ਸੁਖਬੀਰ ਬਾਦਲ ਨੇ ਤਾਂ ਇਹ ਆਖਿਆ ਸੀ ਵੀ ਦੋ ਚਾਰ ਮਲੰਗ ਜੇ ਝਾੜੂ ਵਾਲੇ, ਉਹ ਮਲੰਗਾਂ ਨੇ ਬੂਥ ਲਵਾਈ ਆ।
ਹੁਣ ਵੀ ਮਲੰਗ ਹੀ ਆ, ਹੁਣ ਕਿਹੜਾ ਸ਼ਾਹ ਹੋ ਗਏ ਇਹਨਾਂ ਨੂੰ ਪੁੱਛਣ ਵਾਲਾ ਹੋਵੇ।
ਦੋ ਚਾਰ ਮਲੰਗਾਂ ਨੇ ਬੂਥ ਲਵਾਈ ਆ। ਸੁਖਬੀਰ ਸਿੰਘ, ਅਸੀਂ ਪਾਰਟੀ ਛੱਡ ਦਾਂਗੇ ਝਾੜੂ ਵਾਲਿਆਂ ਦੀ, ਭਗਵੰਤ ਮਾਨ 'ਚ 1 ਰੁਪਏ ਦਾ ਖੋਟ ਕਰ ਜਾਣ ਜੇ ਇੱਕ ਖੋਟ। ਪਹਿਲਾਂ ਵੀ ਕਹਿੰਦੇ ਸੀ, ਹਾਂ, ਇਹ ਪਹਿਲਾਂ ਵੀ ਕਹਿੰਦੇ ਸੀ 92 ਕਿਵੇਂ ਐਮਐਲਏ ਬਣੇ ਜੀ, ਭੁਲੇਖਾ ਛੱਡ ਦੇਣ
ਇੱਕ ਵੋਟ ਨਹੀਂ ਪੈਂਦੀ।
92 92
ਇਹ ਕਾਲੀ ਭੁਲੇਖਾ ਛੱਡ ਦੇਣ ਜੀ। ਮੈਂ ਕਹਿਣਾ ਜਦੋਂ ਠੀਕ ਆ ਨਾ,
92 ਵਧੂਆ ਮਜ਼ਦੂਰ ਆ।
ਚਲਾਇਆ ਦੂਜੀਆਂ
ਸਰਕਾਰਾਂ ਨੇ ਚਲਾਇਆ, ਇਹਨੂੰ ਪੁੱਛੋ ਵੀ ਸਰਕਾਰਾਂ ਨੇ ਚਲਾਇਆ, ਜੇ 2 ਸਾਲ ਚ ਨਹੀਂ ਬੰਦ ਹੋਇਆ ਔਰ 10 ਸਾਲਾਂ ਚ ਬੰਦ ਕਰਨਗੇ ਇਹ? 4 ਹਫ਼ਤਿਆਂ 'ਚ ਇਹਨਾਂ ਦਾ ਜਿਹੜਾ ਬਾਪ ਆ ਕੇਜਰੀਵਾਲ, ਉਹ ਕਹਿ ਰਿਹਾ ਸੀਗਾ ਵੀ ਉਹ ਅਸੀਂ 4 ਹਫ਼ਤਿਆਂ 'ਚ ਬੰਦ ਕਰ ਦਿਆਂਗੇ, ਇਹਨਾਂ ਤੋਂ 2 ਸਾਲਾਂ 'ਚ ਨਹੀਂ ਹੋਇਆ। ਜਿਹੜਾ ਇਹਨਾਂ ਨੇ ਥਰਮ ਪਲਾਟ ਲੈਤਾ ਉਹ ਵੀ ਪੁਰਾਣਾ ਖਰੀਦਿਆ, ਵਿਆਜ ਤੇ ਚੱਕ ਕੇ, ਕਰਜ਼ਾ ਚੱਕ ਕੇ ਖਰੀਦਿਆ, ਸਿਰਫ ਇੱਕ ਢੰਗ
ਪਹਿਲਾਂ ਵਾਲਿਆਂ ਨੇ ਵੇਚੇ ਸੀਗੇ ਜੀ, ਇਹਨਾਂ ਨੇ ਖਰੀਦ ਤਾਂ ਲਿਆ, ਭਾਵੇਂ ਪੁਰਾਣਾ ਖਰੀਦ ਲਿਆ ਜੀ, ਪਹਿਲਾਂ ਵਾਲਿਆਂ ਨੇ ਵੇਚੇ ਸੀਗੇ ਜੀ।
ਖਰੀਦਿਆ, ਕਵਾੜ ਜਿਹਨੂੰ ਕਵਾੜ ਕਹਿ ਸਕਦੇ ਆਂਗੇ।
ਪਹਿਲਾਂ ਕਹਿੰਦੇ ਸੀ ਖਜ਼ਾਨਾ ਖਾਲੀ ਆ, ਕੋਲਾ ਹੈ ਨਹੀਂ, ਕੋਈ ਬਿਆਨ ਆਇਆ ਜੀ? ਜਾਂ ਕੋਲਾ ਹੈ ਨਹੀਂ ਜਾਂ ਖਜ਼ਾਨਾ ਖਾਲੀ ਆ, ਕੋਈ ਬਿਆਨ ਆਉਂਦਾ ਜੀ? ਐ ਦੱਸੋ। ਨਾਲੇ ਸੈਂਟਰ ਦੀ ਸਰਕਾਰ ਵੀ ਉਦੋਂ ਬਾਦਲ ਕੀ ਸੀ ਜੀ, ਬਾਦਲ ਇਹੀ ਕਹਿੰਦਾ ਰਿਹਾ ਅੱਜ ਖਜ਼ਾਨਾ ਖਾਲੀ ਆ, ਅੱਜ ਕੋਲਾ ਹੈ ਨਹੀਂ, ਥਰਮਲ ਬਹਿ ਗਿਆ। ਇਹ ਗੱਲਾਂ ਹੁੰਦੀਆਂ ਸੀ।
ਕਰਜ਼ਾ ਚੱਕ ਕੇ ਦਾ ਡਿਵੈਲਪਮੈਂਟ ਕੋਈ ਕਰ ਦਿਓ।
ਭਗਵੰਤ ਮਾਨ ਨੇ ਕੋਈ ਇਹ 92 ਸੀਟਾਂ ਲਈਆਂ ਜੀ, 92 ਐਮਐਲਏ ਹੋਇਆ। ਪਹਿਲਾਂ ਵੀ ਕਹਿੰਦੇ ਸੀ, ਅਸੀਂ ਆਏ ਕਹਿੰਦੇ, ਮੈਂ ਵਾਅਦਾ ਕਰਦਾ ਖੁੱਡੀਆਂ ਦੀ ਵੋਟ ਸਾਡੇ ਪਿੰਡ ਚੋਂ ਜੀਵਨ ਸਿੰਘ ਵਾਲੇ ਤੋਂ ਵੀ ਵਧਾਵਾਂਗੇ ਜੀ, ਭਾਵੇਂ ਕੁਛ ਹੋ ਜੇ।
ਇਹ ਤਾਂ 4 ਜੂਨ ਨੂੰ ਪਤਾ ਲੱਗ ਜੂ।
ਅੱਗੇ ਮੰਤਰੀ ਆਉਂਦੇ ਜੀ, 3 ਕਿਲੋਮੀਟਰ ਤੱਕ ਦੂਰ ਰਹਿੰਦੇ, ਸਾਨੂੰ ਦਰਸ਼ਨ ਨਹੀਂ ਹੁੰਦੇ ਸੀ। ਹੁਣ ਭਗਵੰਤ ਮਾਨ ਐਸਾ ਵੀ ਫੋਰਸ ਪਾਸੇ ਕਰ ਦਿੰਦਾ ਵੀ ਆ ਜਾਓ ਮਿਲਣ ਦਿਓ।
ਕੱਲ ਖੁੱਡੀਆਂ ਸਾਹਿਬ ਆਏ, ਪਹਿਲੀ ਵਾਰ ਹੋਇਆ ਵੀ ਚਲੋ ਸੀਐਮ ਸਾਹਿਬ ਆਉਣ ਤਾਂ 300 ਮੁਲਾਜ਼ਮ, 500 ਮੁਲਾਜ਼ਮ, 700, ਇਹ ਪਹਿਲੀ ਵਾਰ ਹੋਇਆ ਕਿ 300 ਮੁਲਾਜ਼ਮ ਦੇ ਨਾਲ ਖੁੱਡੀਆਂ ਸਾਹਿਬ ਪ੍ਰਚਾਰ ਕਰਨ ਆਏ ਆ ਵੋਟ ਲੈਣ। ਸਾਰੀ ਸੱਥ ਦੇ ਵਿੱਚ 50 ਜਾਣੇ ਆ, ਇਹ ਸਿਰਫ 2 ਬੰਦੇ ਆ ਝਾੜੂ ਵਾਲੇ, ਬਾਕੀ ਅਕਾਲੀ ਦਲ ਜਾਂ ਕਾਂਗਰਸ ਦੇ ਬੰਦੇ ਤੁਹਾਨੂੰ ਜ਼ਰੂਰ ਮਿਲ ਜਾਣਗੇ। ਸਾਡੇ ਪਿੰਡ 'ਚ ਇਹਦਾ ਭਾਲੇ ਨਹੀਂ ਲੱਭੇ।
ਮੁੜ ਕੇ ਸਿਆਸਤ ਛੱਡ ਦਾਂਗੇ ਜੇ ਝਾੜੂ ਵਾਲਿਆਂ ਦੀ ਵੋਟ ਸਾਡੇ ਪਿੰਡ 'ਚ ਪਈ। ਹਾਂ ਹਾਂ, ਮੁੜ ਕੇ ਸਿਆਸਤ ਛੱਡ ਦਾਂਗੇ, ਵੋਟ 'ਚ ਨਹੀਂ ਆਉਂਦੇ ਕਿਸੇ ਦੇ, ਜੇ ਤੋਕੀ ਵੋਟ ਇਹਨਾਂ ਦੀ ਵੱਧ ਜੇਗੀ।
ਸਾਡਾ ਰਿਜ਼ਲਟ ਤੁਸੀਂ ਇੱਥੇ ਕੱਢ ਦਿਓ।
ਹੋਰ ਜੀ, ਕੀ ਹਾਲ ਹੈ? ਠੀਕ ਹੋ?
ਠੀਕ ਹੈ ਜੀ, ਵਧੀਆ।
ਕੀ ਲੱਗਦਾ ਐਤਕੀ ਕੌਣ ਜਿੱਤੂ?
ਗੁਰਮੀਤ ਖੁੱਡੀਆਂ ਜੀ, ਝਾੜੂ ਵਾਲਿਆਂ ਦਾ।
ਅੱਛਾ, ਕੰਮ ਕੁਮ ਹੋਇਆ ਪਿੰਡ 'ਚ?
ਹਾਂਜੀ, ਕੰਮ ਬਹੁਤ ਹੋਇਆ ਜੀ।
ਅੱਛਾ
ਅਸੀਂ ਕੋਈ ਮੈਂਬਰ ਨਹੀਂ, ਸਰਪੰਚ ਨਹੀਂ ਜੀ, ਇੰਨੀਆਂ ਬੀਆਂ ਬਣਾਈਆਂ ਜੀ, ਸੀਵਰੇਜ ਪਾਇਆ ਜੀ ਨਾਲੇ ਨੂੰ।
ਅੱਛਾ,
ਕਿਸੇ ਇੰਨੀਆਂ ਪੰਚਾਇਤਾਂ ਰਹੀਆਂ, ਕਿਸੇ ਤੋਂ ਪਾਣੀ ਨਹੀਂ ਨਿਕਾਸ ਹੋਇਆ ਜੀ। ਕੋਈ ਕੁਛ ਆਖੀ ਜਾਵੇ, ਪਾਣੀ ਕੱਢਦਾ ਕਰਿਆ ਜੀ ਨਾਲੇ 'ਚ। ਉਦੋਂ ਬਾਅਦ ਬਾਰਡਰ ਬੱਸ ਵਾਲਾ ਪਾਣੀ ਜੀ। ਉਦੋਂ ਬਾਅਦ ਲਾਈਟ ਦੇਖ ਲਓ ਜੀ, ਜ਼ਿਮੀਂਦਾਰ ਨੂੰ ਆਪ ਬੰਦ ਕਰਨੀ ਪੈਂਦੀ ਆ। ਅੱਗੇ ਮੈਂ ਮੁੱਲ ਦਾ ਪਾਣੀ ਲਾਉਂਦਾ ਹੁੰਦਾ ਸੀ ਜੀ, ਐਤਕੀ ਮੈਂ ਦਿਨੇ ਝੋਨਾ ਪਾਲਿਆ ਜੀ ਮੁੱਲ ਦੀਆਂ ਮੋਟਰਾਂ ਤੇ।
ਦਿਨੇ ਮੋਟਰਾਂ ਮਿਲ ਗਈਆਂ। ਅੱਗੇ ਮੈਂ ਤਿੰਨ ਤਿੰਨ ਰਾਤਾਂ ਪਿਆ ਰਹਿੰਦਾ ਸੀ ਜੀ ਮੱਛਰਾਂ 'ਚ। 60 ਸਾਲ ਦੀ ਮੇਰੀ ਉਮਰ ਆ, ਮੈਂ ਮੱਛਰ ਖਾ ਜਾਂਦਾ ਸੀ, ਮੁੜਿਆ ਆਉਂਦਾ ਸੀਗਾ ਜੀ। ਹੈ ਵਧੀਆ ਕੰਮ ਹੁੰਦੇ ਆ ਜੀ। ਥਾਣੇ ਕਚਹਿਰੀਆਂ 'ਚ ਅੱਗੇ ਲੁੱਟ ਸੀਗੀ ਜੀ, ਥਾਣੇਦਾਰਾਂ ਜੇਬਾਂ 'ਚੋਂ ਕੱਢਦੇ ਸੀਗੇ ਜੀ। ਅਸੀਂ ਇੰਨੇ ਜਾਣੇ ਕਰਦੇ ਆ, ਕੋਈ ਬੰਦਾ ਅੱਜ ਤੱਕ ਐਂ ਕਹਦੇ ਵੀ ਥਾਣੇ 'ਚ 1 ਰੁਪਈਆ ਦਵਾਇਆ? ਅਸੀਂ ਵਾਅਦਾ ਕਰਦੇ ਹਾਂ ਵੀ ਸਰਕਾਰ ਦਾ ਧੰਨਵਾਦ ਕਰਦੇ ਹਾਂ, ਕੋਈ ਕਹਦੇ 1 ਰੁਪਈਆ ਦਵਾਇਆ ਜੀ? ਹਾਂਜੀ।
ਵਾਧੂ ਰਿਸ਼ਵਤ ਚੱਲਦੀ ਹੈ ਤਲਵੰਡੀ ਸਾਬੋ ਥਾਣੇ 'ਚ, ਵਾਧੂ ਪੈਸੇ ਲੈਂਦੇ ਆ। ਤਹਿਸੀਲਦਾਰ 45 ਦਿਨਾਂ ਤੋਂ ਤਹਿਸੀਲਦਾਰ ਨਹੀਂ ਹੈ ਨਹੀਂਗਾ ਤਹਿਸੀਲ 'ਚ। ਇਹ 70 ਸਾਲਾਂ 'ਚ ਪਹਿਲੀ ਵਾਰ ਹੋਇਆ ਵੀ ਤਲਵੰਡੀ ਸਾਬੋ 'ਚੋਂ 45 45 ਦਿਨ ਤਹਿਸੀਲਦਾਰ ਨਹੀਂ ਬਹਿੰਦਾ। ਤੇ ਰਿਸ਼ਵਤ ਤੋਂ ਬਗੈਰ ਇੱਕ ਵੀ ਕਿਸੇ ਵੀ ਦਫ਼ਤਰ 'ਚ ਜਾਓਗੇ ਤੁਸੀਂ, ਕੰਮ ਹੁੰਦੇ ਹੀ ਨਹੀਂਗੇ। ਹਰੇਕ ਦਫ਼ਤਰ 'ਚ ਕੰਮ ਰਿਸ਼ਵਤ ਦੇ ਕੇ ਹੋ ਰਹੇ ਆ। ਅੱਜ ਤੱਕ ਅਸੀਂ ਤਾਂ ਦੇਖਿਆ ਨਹੀਂਗਾ ਵੀ ਇਹੋ ਜਿਹਾ ਇਨਕਲਾਬ ਆਇਆ 70 ਸਾਲਾਂ ਦੇ ਬਗੈਰ।
ਪਹਿਲੀ ਗੱਲ ਜੀ, ਇੱਕ ਮਿੰਟ ਜੀ, ਸਾਡੇ ਪਿੰਡੋਂ ਇੰਨੇ ਮੁਲਾਜ਼ਮਾਂ ਨੂੰ, ਇੱਕ ਮਿੰਟ ਜੀ, ਇੰਨੇ ਮੁੰਡੇ ਪੁਲਿਸ 'ਚ ਲੱਗਿਆ, ਕੋਈ ਐਂ ਕਹਦੇ ਵੀ 1 ਰੁਪਿਆ ਲੱਗਿਆ? ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਜੇ 15 ਲੱਖ ਰੁਪਿਆ ਜੇਬ 'ਚ ਹੁੰਦਾ ਸੀ, ਫੇਰ ਰੱਖਦੇ 15-20 ਲੱਖ ਜੀ। ਮੇਰੇ ਵਰਗੇ ਤੇ ਤਾਂ 15 ਰੁਪਈਏ ਵੀ ਨਹੀਂ ਹੁੰਦੇ ਸੀ ਜੇਬ 'ਚ। ਹੁਣ ਫ੍ਰੀ, ਇੱਕ ਪੈਸਾ ਨਹੀਂ ਲੱਗਿਆ ਜੀ। ਕੋਈ ਉਂਗਲ ਕਰਕੇ ਕਹਦੇ ਵੀ ਇੱਕ ਪੈਸਾ ਲੱਗਿਆ। ਪੰਜ ਸੱਤ ਮੁੰਡੇ ਪਿੰਡ ਦੇ ਸਾਡੇ ਉਹ ਹੋਏ ਭਰਤੀ ਹੋਏ
ਦੋ ਮੁੰਡੇ ਭਰਤੀ ਹੋਏ ਆ, ਉਹ ਕਾਂਗਰਸ ਸਰਕਾਰ ਵੇਲੇ ਦੇ, ਜਦੋਂ ਭਰਤੀ ਦੇ ਲੈਟਰ ਹੋਏ ਸੀ ਉਦੋਂ ਦੇ ਹੋਏ ਆ। ਨਵੀਂ ਭਰਤੀ 'ਚ ਇੱਕ ਵੀ ਮੁੰਡਾ ਜੀਵਨ ਸਿੰਘ ਵਾਲੇ ਦਾ ਨਹੀਂ ਹੋਇਆ। ਦੋ ਮੁੰਡੇ ਹੋਏ ਆ, ਉਹ ਕਾਂਗਰਸ ਸਰਕਾਰ ਦੀ ਭਰਤੀ ਸੀਗੀ, ਚਰਨਜੀਤ ਚੰਨੀ ਦੁਆਰਾ ਜਦੋਂ ਇਲੈਕਸ਼ਨ ਖਤਮ ਹੋਣ ਵਾਲੇ ਸੀ ਉਦੋਂ ਦੀ ਭਰਤੀ 'ਚ ਉਹ ਹੋਇਆ ਜੁਆਇਨਿੰਗ।
ਇਹ ਤਾਂ ਕਹਿੰਦੇ 15-15 ਲੱਖ ਰੁਪਏ ਲੈਂਦੇ ਰਹੇ ਆ।
ਨਹੀਂ, ਕਿਸੇ ਰੁਪਈਆ ਕਿਸੇ ਤੋਂ ਨਹੀਂ ਲੱਗਿਆ, ਰਿਸ਼ਵਤ ਨਹੀਂ ਲੈਤੀ ਉਹਨਾਂ ਤੋਂ।
15-20 ਲੱਖ ਜੀ। ਹਾਂਜੀ ਹਾਂਜੀ, ਚੱਲਦਾ ਰਿਹਾ ਜੀ,
ਕਾਂਗਰਸ ਸਰਕਾਰ ਵੇਲੇ ਦੇ ਭਰਤੀ ਹੋਏ ਆ ਉਹ, ਨਾ ਕਿ ਉਹ ਹੁਣ ਇਹ ਬੰਦਾ ਸੱਤ ਕਹਿੰਦਾ, ਜੇ ਸੱਤ ਸਾਡੇ ਜੀਵਨ ਸਿੰਘ ਵਾਲੇ ਚੋਂ ਸੱਤ ਮੁੰਡੇ ਭਰਤੀ ਕੱਢ ਦਿਓ ਕਾਸੇ ਵੀ ਡਿਪਾਰਟਮੈਂਟ 'ਚ, ਇਹ ਤਾਂ ਪੁਲਿਸ 'ਚ ਕਹਿੰਦਾ, ਸੱਤ ਕਿਸੇ ਵੀ ਡਿਪਾਰਟਮੈਂਟ 'ਚ ਕੱਢ ਦਿਓ, ਅਸੀਂ ਅਕਾਲੀ ਦਲ ਜਾਂ ਕਾਂਗਰਸ ਦਾ ਪੋਲਿੰਗ ਬੂਥ ਨਹੀਂ ਲਾਵਾਂਗੇ, ਸੱਤ ਕੱਢ ਦੇਣੇ ਇਹ ਭਰਤੀ।
ਚੱਲਦਾ ਰਿਹਾ ਜੀ। ਮੈਂ ਆਪ ਰਿਸ਼ਤੇਦਾਰੀ ਚ ਉਹ ਕਰਿਆ ਜੀ, ਲੱਗੇ ਆ ਜੀ ਵਿੱਚ ਉਹ ਮੈਡਮਾਂ ਲੱਗੀਆਂ ਇੱਥੇ।
ਕਹਿੰਦਾ ਜੇ ਆਓ ਨਹੀਂ ਮੈਂ ਦੇਣਦਾਰ ਹੋਊਂਗਾ ਜੀ, ਪੈਸੇ ਦਾ ਤਾਂ ਪਤਾ ਨਹੀਂਗਾ, ਪਰ ਇਹ ਸੱਤ ਮੁੰਡੇ ਕਹਿ ਰਹੇ ਆ।
ਹਾਂ, ਕੋਈ ਪੈਸਾ ਪਿੰਡ ਚੋਂ ਪਤਾ ਲੱਗੇ ਜੀ ਕੋਈ ਲੱਗਿਆ ਜੀ ਜਾਂ ਜ਼ੀਰੋ? ਇੱਕ ਮਿੰਟ ਜੀ, ਜ਼ੀਰੋ ਬਿੱਲ ਹੋਇਆ ਪਿਆ ਜੀ। ਜਿਹਨੂੰ 5-5 10-10 ਹਜ਼ਾਰ ਆਉਂਦਾ ਸੀ, ਜ਼ੀਰੋ ਬਿੱਲ ਆ ਜੀ। ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਕੀ ਹੁੰਦਾ ਸੀਗਾ ਜੀ?
ਉਹ ਪੀਸੀ
ਮੈਨੂੰ ਆਪ ਨੂੰ 10-10 ਹਜ਼ਾਰ ਰੁਪਇਆ ਆਉਂਦਾ ਰਿਹਾ ਜੀ ਮੈਂ।
ਬਿੱਲ ਅੱਜ ਵੀ ਆਉਂਦੇ ਆ ਕਿ
ਹਾਂਜੀ ਹਾਂਜੀ।
ਕੋਈ ਨੀ। ਬਿੱਲ ਅੱਜ ਵੀ ਆਉਂਦੇ ਹੈਗੇ, ਇੱਕ ਬਿੱਲ ਅੱਜ ਵੀ ਆਉਂਦੇ ਹੈਗੇ, ਇਹ ਨਹੀਂ ਵੀ ਫ੍ਰੀ ਹੋਇਆ ਪ੍ਰੋਪਰ। ਸਰਕਾਰ ਨੇ ਪੀਸੀਐਲ ਬਾਰੇ ਮਹਿਕਮੇ ਦੇ ਮੀਟਰ ਇੰਨੇ ਕੁ ਤੇਜ਼ ਕਰਤੇ, ਹਰੇਕ ਘਰ ਨੂੰ ਬਿੱਲ ਆਉਂਦਾ, ਹਰੇਕ ਘਰ ਕੁੰਡੀ ਲਾਉਂਦਾ ਬਾਈ ਜੀ। ਜਿਹਦੇ ਏਸੀ ਆ, ਗੀਜ਼ਰ ਆ, ਬਗੈਰ ਬਿੱਲ ਤੋਂ ਰਹਿ ਹੀ ਨਹੀਂ ਸਕਦਾ। ਇਹ ਇੰਨੀ ਨਿਕੰਮੀ ਪਾਲਿਸੀ ਹੈ ਸਰਕਾਰ ਦੀ ਬਿੱਲ ਮਾਫ ਵਾਲੀ। ਸਰਕਾਰ ਆਪ ਨੂੰ ਪੰਜਾਬ ਨੂੰ ਗਹਿਣੇ ਧਰਨ ਤੇ ਤੁਲੀ ਹੋਈ ਹੈਗੀ। ਜਿਹੜਾ ਇਹਨਾਂ ਨੇ ਥਰਮ ਪਲਾਟ ਲੈਤਾ, ਉਹ ਵੀ ਪੁਰਾਣਾ ਖਰੀਦਿਆ।
ਵਿਆਜ ਤੇ ਚੱਕ ਕੇ, ਕਰਜ਼ਾ ਚੱਕ ਕੇ ਖਰੀਦਿਆ। ਸਿਰਫ ਇੱਕ ਢੰਗ
ਪਹਿਲਾਂ ਵਾਲਿਆਂ ਨੇ ਵੇਚੇ ਸੀਗੇ ਜੀ, ਇਹਨਾਂ ਨੇ ਖਰੀਦ ਤਾਂ ਲਿਆ, ਭਾਵੇਂ ਪੁਰਾਣਾ ਖਰੀਦ ਲਿਆ ਜੀ, ਪਹਿਲਾਂ ਵਾਲਿਆਂ ਨੇ ਵੇਚੇ ਸੀਗੇ ਜੀ,
ਖਰੀਦਿਆ, ਕਵਾੜ ਜਿਹਨੂੰ ਕਵਾੜ ਕਹਿ ਸਕਦੇ ਆਂਗੇ, ਕਵਾੜ ਦਾ ਕੋਈ ਮੁੱਲ ਨਹੀਂ ਹੁੰਦਾ, ਉਹ ਤੇ 600 ਕਰੋੜ ਲਾਤਾ। ਇੰਨੇ ਕੁ ਪੈਸੇ ਵਿੱਚੋਂ ਖਾ ਰਹੇ ਆ ਬਠਿੰਡੇ।
ਉਹ ਕਹਿੰਦੇ ਪਹਿਲੀ ਵਾਰ ਖਰੀਦਿਆ ਸੀ, ਕਿਸੇ ਸਰਕਾਰ ਨੇ ਖਰੀਦੀ।
ਨਹੀਂ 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 ਨਹੀਂ, ਇਹ ਕਹਿ ਰਹੇ ਸੀਗੇ ਭਗਵੰਤ ਮਾਨ ਜਦੋਂ ਸਰਕਾਰ ਆਉਣ ਤੋਂ ਪਹਿਲਾਂ ਵੀ 2500 ਕਰੋੜ 'ਚ ਜਿਹੜਾ ਸਮਝੌਤਾ ਹੈਗਾ ਥਰਮਲ ਪਲਾਂਟਾਂ ਦਾ, ਅਸੀਂ ਉਹਨੂੰ ਰੱਦ ਕਰਾਂਗੇ।
ਭਾਵੇਂ ਕਬਾੜ ਖਰੀਦ ਲਿਆ ਜੀ, ਪਹਿਲੀ ਵਾਰ ਖਰੀਦਿਆ ਜੀ, ਪਹਿਲਾਂ ਵੇਚੇ ਆ ਜੀ। ਆ ਬਠਿੰਡੇ, ਇੱਕ ਮਿੰਟ ਜੀ, ਇੱਕ ਮਿੰਟ ਜੀ, ਮੇਰੀ ਗੱਲ ਸੁਣੋ ਜੀ।
ਅਕਾਲੀ ਦਲ ਨੇ ਗਲਤ ਕਰਿਆ।
ਪਹਿਲਾਂ ਕਹਿੰਦੇ ਸੀ ਖਜ਼ਾਨਾ ਖਾਲੀ ਆ, ਕੋਲਾ ਹੈ ਨਹੀਂ, ਕੋਈ ਬਿਆਨ ਆਇਆ ਜੀ? ਜਾਂ ਕੋਲਾ ਹੈ ਨਹੀਂ ਜਾਂ ਖਜ਼ਾਨਾ ਖਾਲੀ ਆ, ਕੋਈ ਬਿਆਨ ਆਉਂਦਾ ਜੀ? ਐ ਦੱਸੋ। ਨਾਲੇ ਸੈਂਟਰ ਦੀ ਸਰਕਾਰ ਵੀ ਉਦੋਂ ਬਾਦਲ ਕੀ ਸੀ ਜੀ, ਬਾਦਲ ਇਹੀ ਕਹਿੰਦਾ ਰਿਹਾ ਅੱਜ ਖਜ਼ਾਨਾ ਖਾਲੀ ਆ, ਅੱਜ ਕੋਲਾ ਹੈ ਨਹੀਂ, ਥਰਮਲ ਬਹਿ ਗਿਆ। ਇਹ ਗੱਲਾਂ ਹੁੰਦੀਆਂ ਸੀ।
ਕਰਜ਼ਾ ਚੱਕ ਕੇ ਦਾ ਡਿਵੈਲਪਮੈਂਟ ਕੋਈ ਕਰ ਦਿਓ।
ਭਗਵੰਤ ਮਾਨ ਨੇ ਕੋਈ ਇਹੋ ਜਿਹਾ ਗੱਲ ਨਹੀਂ ਕਰੀ।
ਪੰਜਾਬ ਸਰਕਾਰ ਨੇ 0.75 ਲੱਖ ਕਰੋੜ ਰੁਪਈਆ ਕਰਜ਼ਾ ਇਸ ਟਾਈਮ ਪੂਰੇ 2 ਸਾਲਾਂ 'ਚ ਚੱਕ ਲਿਆ। ਖਜ਼ਾਨਾ ਭਰਿਆ ਨਹੀਂਗਾ, ਕਰਜ਼ਾ ਚੱਕਿਆ। ਕਰਜ਼ਾ ਤਾਂ ਕੋਈ ਚੱਕ ਲੋ। ਦੂਜੀਆਂ ਸਰਕਾਰਾਂ ਨੇ 2 ਲੱਖ ਕਰੋੜ ਰੁਪਈਏ ਦੇ ਲਗਭਗ 70 ਸਾਲਾਂ ਦੇ ਵਿੱਚ ਕਰਿਆ।
ਚਲ ਚਲ, ਇੱਕ ਇੱਕ ਗੱਲ ਹੋਰ, ਇਹ ਕਹਿੰਦੇ bathinda ਤੋਂ ਆਮ ਆਦਮੀ ਪਾਰਟੀ ਜਿੱਤੂ, ਤੁਹਾਨੂੰ ਕੀ ਲੱਗਦਾ?
ਨਹੀਂ, bathinda ਤੋਂ ਖੁੱਡੀਆਂ ਜਿੱਤ ਹੀ ਨਹੀਂ ਸਕਦਾ ਭਗਵੰਤ ਮਾਨ ਨੇ, ਆਮ ਆਦਮੀ ਸਰਕਾਰ ਨੇ, ਆਮ ਆਦਮੀ ਸਰਕਾਰ ਨੇ ਬਠਿੰਡੇ ਨਾਲ
ਸ਼ਰਤਾਂ ਲੱਗੀਆਂ ਜੀ, ਸਾਡੀਆਂ ਸ਼ਰਤਾਂ ਵੀ ਲੱਗੀਆਂ ਜੀ। ਪਹਿਲਾਂ ਵੀ ਕਹਿੰਦੇ ਸੀ 92 ਸੀਟਾਂ ਲੱਗੀਆਂ ਜੀ, 92 ਐਮਐਲਏ ਹੋਇਆ। ਪਹਿਲਾਂ ਵੀ ਕਹਿੰਦੇ ਸੀ, ਅਸੀਂ ਆਏ ਕਹਿੰਦੇ, ਮੈਂ ਵਾਅਦਾ ਕਰਦਾ ਖੁੱਡੀਆਂ ਦੀ ਵੋਟ ਸਾਡੇ ਪਿੰਡ ਚੋਂ ਜੀਵਨ ਸਿੰਘ ਵਾਲੇ ਤੋਂ ਵੀ ਵਧਾਵਾਂਗੇ ਜੀ, ਭਾਵੇਂ ਕੁਛ ਹੋ ਜਾਏ ਜੀ।
ਇਹ ਤਾਂ 4 ਜੂਨ ਨੂੰ ਪਤਾ ਲੱਗ ਜੂ, ਪਰ ਬਠਿੰਡੇ ਦੇ ਨਾਲ ਭਗਵੰਤ ਮਾਨ ਸਰਕਾਰ ਨੇ ਬਹੁਤ ਵੱਡਾ ਧੋਖਾ ਕੀਤਾ ਗਿਆ। ਇੱਕ ਵੀ ਕੈਬਨਿਟ ਮੰਤਰੀ ਡਿਵੈਲਪਮੈਂਟ ਦੇ ਲਈ ਕੁਝ ਪ੍ਰੋਜੈਕਟ bathinda, ਤਲਵੰਡੀ ਸਾਬੋ, ਮਾਨਸਾ ਲਈ ਇੱਕ ਵੀ 2 ਸਾਲ ਸਰਕਾਰ ਬਣੀ ਨੂੰ ਹੋਏ ਆ, ਜੇ ਕੋਈ ਪ੍ਰੋਜੈਕਟ ਲੈ ਕੇ ਆਇਆ। ਸਭ ਤੋਂ ਵੱਡਾ ਧੋਖਾ ਤਾਂ ਇਹ ਕੀਤਾ ਗਿਆ ਵੀ ਸਾਨੂੰ ਬਠਿੰਡੇ ਤੇ ਮਾਨਸਾ ਨੂੰ ਇੱਕ ਵੀ ਮੰਤਰੀ ਨਹੀਂ ਦਿੱਤਾ ਗਿਆ। ਜੇ ਖੁੱਡੀਆਂ ਮੰਤਰੀ ਆ, ਉਹ ਮੁਕਤਸਰ ਜ਼ਿਲ੍ਹੇ ਦਾ ਮੰਤਰੀ ਆ। ਬਠਿੰਡੇ ਨਾਲ ਇੰਨਾ ਕੁ ਧੋਖਾ, ਬਠਿੰਡੇ ਦੇ ਲੋਕਾਂ ਨੂੰ ਚਾਹੀਦਾ ਵੀ ਇਹਨਾਂ ਨੂੰ ਵੋਟ ਦੀ ਕੰਨੀ ਵੀ ਨਾ ਦਿਖਾਉਣ।
ਪਹਿਲੀ ਗੱਲ ਜੀ,
ਇਹਨਾਂ ਨੇ ਸੰਗਰੂਰ ਦੀ ਕੀ ਪਾਲਿਸੀ ਆ? ਸੰਗਰੂਰ ਨੂੰ 5 ਮੰਤਰੀ ਦੇ ਲਗਭਗ, ਛੇਵਾਂ ਮੁੱਖ ਮੰਤਰੀ, ਖਜ਼ਾਨਾ ਮੰਤਰੀ ਵੀ ਸੰਗਰੂਰ, ਖਜ਼ਾਨਾ ਮੰਤਰੀ ਵੀ ਸੰਗਰੂਰ ਦਿੱਤਾ ਗਿਆ ਤੇ ਇਹ ਸੰਗਰੂਰ ਤੋਂ ਵੋਟਾਂ ਲੈ ਸਕਦੇ ਆ।
ਪਹਿਲੀ ਗੱਲ ਜੀ, ਇੱਕ ਮਿੰਟ ਜੀ, ਇੱਕ
ਬਠਿੰਡੇ 'ਚ ਇਹਨਾਂ ਦਾ ਕੋਈ ਹੱਕ ਨਹੀਂ ਵੋਟ ਲੈਣ ਦਾ, ਵੋਟ ਪਾਉਣ ਦਾ। ਆਮ ਆਦਮੀ ਪਾਰਟੀ ਨੂੰ ਸਾਡੀ ਤਾਂ ਇਹੀ ਬੇਨਤੀ ਆ। ਬਾਕੀ ਇਹ ਨਸ਼ਿਆਂ ਦੀ ਗੱਲ ਕਰਦੇ ਆ, ਸਾਡੇ ਨਾਲ ਚੱਲੋ, ਇੱਕ ਵੀ ਬੰਦ ਹੋਇਆ ਹੋਵੇ ਜੇਲ੍ਹ ਚੋਂ ਮਿਲ ਰਿਹਾ ਬਾਈ ਜੀ 2000 ਜਰਦੇ ਦੀ ਪੁੜੀ ਇਸ ਟਾਈਮ। ਇਹ ਪਿੰਡਾਂ ਦੀ ਗੱਲ ਕਰਦੇ ਆ, ਇਹਨਾਂ ਤੋਂ ਜੇਲ੍ਹਾਂ 'ਚ ਬੰਦ ਹੋ ਜੇ, ਅਸੀਂ ਨੰਗੇ ਪੈਰੀ ਪਾਣੀ ਭਰਾਂਗੇ ਇਹਨਾਂ ਦਾ। ਇਹ ਕੱਲੀਆਂ ਜੇਲ੍ਹਾਂ 'ਚੋਂ ਬੰਦ ਕਰ ਦੇਣ।
ਫਿਰ ਕਿਹਦੀ ਟੱਕਰ ਲੱਗਦੀ ਹੈ?
ਪੰਜਾਬ ਸਭ ਮਿਲੀ ਭੁਗਤ ਆ ਬਾਈ ਜੀ, ਟੋਟਲ ਪੈਸੇ ਖਾ ਰਹੇ ਹੈਗੇ ਸਰਕਾਰ ਦੇ ਮੰਤਰੀ ਆ ਜਿੰਨੇ ਜੇਲ੍ਹ ਵਿਭਾਗ ਤੋਂ, ਸਾਰੇ ਅਫਸਰਾਂ ਨਾਲ ਹਰੇਕ ਨਾਲ ਮਹੀਨਾ ਵੱਜਿਆ ਹੋਇਆ ਹੈਗਾ, ਮਹੀਨੇ ਦੇ ਮਹੀਨੇ ਪੈਸੇ ਲੈ ਰਹੇ ਆ। ਤਲਵੰਡੀ ਸਾਬੋ 'ਚ ਤੁਸੀਂ ਦੇਖ ਲਓ ਬੁਰਾ ਹਾਲ ਆ।
ਨਹੀਂ ਨਹੀਂ, ਵੈਸੇ ਤੁਹਾਨੂੰ ਬਠਿੰਡੇ ਜ਼ਿਲ੍ਹੇ ਦੀ, ਆਪਾਂ ਬਠਿੰਡੇ lok sabha ਦੀ ਗੱਲ ਕਰਦੇ ਹਾਂ, ਕੌਣ ਬਾਜੀ ਮਾਰੂਗਾ?
ਬਠਿੰਡੇ ਦਾ ਬੀਬਾ ਹਰਸਿਮਰਤ ਜੀ, ਜੀਤ ਮਹਿੰਦਰ ਜਾਂ ਬੀਬਾ ਹਰਸਿਮਰਤ, ਦੋਨਾਂ ਚੋਂ ਇੱਕ। ਖੁੱਡੀਆਂ ਦਾ ਜਿੱਤਦਾ ਹੀ ਨਹੀਂ ਬਾਈ ਜੀ।
ਅਸੀਂ ਕਹਿੰਦੇ ਜੀ ਖੁੱਡੀਆਂ, ਮੇਰੀ ਗੱਲ ਸੁਣੋ ਜੀ, ਇੰਨਾ ਅੱਗੇ ਮੰਤਰੀ ਆਉਂਦੇ ਜੀ, 3 ਕਿਲੋਮੀਟਰ ਤੱਕ ਦੂਰ ਰਹਿੰਦੇ, ਸਾਨੂੰ ਦਰਸ਼ਨ ਨਹੀਂ ਹੁੰਦੇ ਸੀ। ਹੁਣ ਭਗਵੰਤ ਮਾਨ ਐਸਾ ਵੀ ਫੋਰਸ ਪਾਸੇ ਕਰ ਦਿੰਦਾ ਵੀ ਆ ਜਾਓ ਮਿਲਣ ਦਿਓ।
ਕੱਲ ਖੁੱਡੀਆਂ ਸਾਹਿਬ ਆਏ, ਪਹਿਲੀ ਵਾਰ ਹੋਇਆ ਵੀ ਚਲੋ ਸੀਐਮ ਸਾਹਿਬ ਆਉਣ ਤਾਂ 300 ਮੁਲਾਜ਼ਮ, 500 ਮੁਲਾਜ਼ਮ, 700। ਇਹ ਪਹਿਲੀ ਵਾਰ ਹੋਇਆ ਕਿ 300 ਮੁਲਾਜ਼ਮ ਦੇ ਨਾਲ ਖੁੱਡੀਆਂ ਸਾਹਿਬ ਪ੍ਰਚਾਰ ਕਰਨ ਆਏ ਆ ਵੋਟ ਲੈਣ।
ਨਾ ਕਿ ਕੁਝ ਦੇਣ ਆਏ ਆ। ਲੈਣ ਲਈ ਵੀ ਮੁਲਾਜ਼ਮ ਨਾਲ ਲੈ ਕੇ ਆਉਂਦੇ ਆ ਤਾਂ ਕਿ ਵਿਰੋਧ ਨਾ ਲੋਕਾਂ ਨੂੰ ਐ ਜੇ ਪ੍ਰੈਸ਼ਰ, ਪਰ ਪ੍ਰੈਸ਼ਰ ਲੋਕ 1 ਜੂਨ ਨੂੰ ਖਤਮ ਕਰ ਦੇਣਗੇ। ਪਾ ਆਪੋਜ਼ਿਟ ਵੋਟ ਪਾ ਕੇ ਇਹ ਪ੍ਰੈਸ਼ਰ 1 ਜੂਨ ਨੂੰ ਖਤਮ ਕਰਨਾ।
ਪਤਾ ਲੱਗ ਜੂ ਜੀ ਕਿੰਨਾ ਕੁ ਡੂੰਘਾ ਪਾਣੀ, ਮੇਰੀ ਗੱਲ ਸੁਣੋ, 4 ਤਰੀਕ ਨੂੰ ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ ਹੈ ਜੀ, ਆਰ ਪਾਰ ਹੋ ਜੂ ਜੀ 4 ਤਰੀਕ ਨੂੰ, ਠੀਕ ਆ ਨਹੀਂ?
ਆਰ ਪਾਰ ਦਾ ਸਰਕਾਰ ਨੇ ਪਹਿਲੇ ਹੀ ਕਰਤਾ ਬੁਰਾ ਹਾਲ ਆ।
ਅਸੀਂ ਤਾਂ ਪਿੰਡ ਚੋਂ ਵੀ ਕਹਿੰਦੇ ਹਾਂ, ਪਿੰਡ ਚੋਂ ਵੀ ਵਧਾਵਾਂਗੇ, ਖੁੱਡੀਆਂ ਲੱਖ ਵੋਟ ਤੋਂ ਉੱਪਰ ਜਿੱਤੂ ਜੀ। ਅਸੀਂ ਐਂ ਕਹਿੰਦੇ ਹਾਂ ਖੁੱਡੀਆਂ ਲੱਖ ਵੋਟ ਤੋਂ ਉੱਪਰ ਉੱਪਰ ਜਿੱਤੂ ਜੀ।
ਬਾਕੀ ਇਹਨਾਂ ਨੇ ਅੰਮ੍ਰਿਤਪਾਲ ਨੂੰ ਜੀ ਜਿਹੜਾ NS ਲਗਾਈ ਹੈ ਉਹਨਾਂ ਤੇ, ਅਸੀਂ ਉਹਦਾ ਵਿਰੋਧ ਕਰਦੇ ਹਾਂ ਜੀ ਵੀ NS ਉਹਨਾਂ ਤੇ ਗਲਤ ਲਗਾਈ। ਅੰਮ੍ਰਿਤਪਾਲ ਵੱਲੋਂ ਨਸ਼ੇ ਛੁਡਾ ਰਹੇ ਸੀ ਨੌਜਵਾਨਾਂ ਦੇ ਤੇ ਅੰਮ੍ਰਿਤ ਛਕਾ ਰਿਹਾ ਸੀਗਾ, ਕੀ ਗਲਤ ਕਰ ਰਿਹਾ ਸੀ? ਫਿਰ ਉਹਨਾਂ ਦੀ ਮਾਤਾ ਨੂੰ 8 ਦਿਨ ਜੇਲ੍ਹ 'ਚ ਰੱਖਿਆ ਗਿਆ, ਉਹ ਝਾੜੂ ਵਾਲੇ ਜਵਾਬ ਦੇਣ ਵੀ ਕਿਉਂ ਰੱਖਿਆ ਗਿਆ ਉਹਨਾਂ ਨੂੰ। ਉਹਨਾਂ ਨੇ ਮੰਨ ਲਓ ਰੋਸ ਮਾਰਚ ਹੀ ਕਰਨਾ ਸੀ, ਉਹ ਤਾਂ ਅਧਿਕਾਰ ਹੈ ਹਰੇਕ ਦਾ ਕਰਨ ਦਾ, ਉਹਨਾਂ ਨੂੰ ਵੀ 8 ਦਿਨ ਰੱਖਿਆ ਗਿਆ। ਕੋਈ ਵੀ ਝਾੜੂ ਵਾਲਾ ਬੰਦਾ ਸਾਨੂੰ ਜਵਾਬ ਦੇਵੇ ਇਹ ਗੱਲ ਦਾ।
ਇਹ ਜੀਵਨ ਸਿੰਘ ਵਾਲੇ ਜੋ ਵੋਟ ਵਧਣ ਦੀ ਗੱਲ ਕਰਦੇ ਆ, ਇੱਥੇ ਵਿਊ ਲੈ ਲਓ, ਤੁਹਾਨੂੰ ਪਤਾ ਲੱਗ ਜੂ ਵੀ ਝਾੜੂ ਦੀ ਵੋਟ।
ਸਾਡੇ ਪਿੰਡ 'ਚ ਵੋਟ ਨਹੀਂ ਵੱਧਦੀ ਝਾੜੂ ਵਾਲਿਆਂ ਦੀ ਵੋਟ ਨਹੀਂ ਵੱਧਦੀ। ਉਹ ਜਿੱਤ ਕੇ ਤੋਂ ਬਾਅਦ ਸਾਡੇ ਆਈ ਨਹੀਂ ਜੀ ਉਹ। ਹਾਂ, ਅਸੀਂ ਉਹਨਾਂ ਦੇ ਨਾਲ ਸੀਗੇ, ਆਹ ਮੁੰਡਾ ਵੀ ਨਾਲ ਸੀਗਾ, ਖਾਸ ਬਹੁਤ ਸਪੋਰਟ ਕਰੀ ਆ। ਰਾਤ ਨੂੰ ਜਾ ਜਾ ਕੇ ਅਸੀਂ ਗਏ, ਉਹਨਾਂ ਦੀ ਐਤਕੀ ਵੋਟ ਇੱਕ ਵੀ ਨਹੀਂ ਵੱਧਦੀ, ਖੁੱਡੀਆਂ ਦੀ ਵੋਟ ਨਹੀਂ ਵੱਧਦੀ ਪਿੰਡ 'ਚੋਂ, ਨਾ ਹੀ ਵਧਣ ਦੇਗੇ।
ਸਾਡਾ ਰਿਜ਼ਲਟ ਤਾਂ ਇੱਥੇ ਹੀ ਮਿਲ ਜੂ ਇੱਥੇ।
ਪਹਿਲਾਂ ਵੀ ਇਹੀ ਗੱਲਾਂ ਸੀਗੀਆਂ ਜੀ, ਵੋਟ ਪਊਗੀ ਯਾਦ ਨਹੀਂ ਹੁੰਦੇ, ਗੁੱਜੀ ਵੋਟ ਪਊ ਜੀ, ਗੁੱਜੀ ਡਰ ਆਇਆ ਰੋਕ, ਮੈਂ ਇਹ ਕਹਿਣਾ ਲਿਖ ਕੇ ਦਿੰਨਾ ਜੀ, ਗੁੱਜੀ ਵੋਟ ਪਊਗੀ, ਝਾੜੂ ਨੂੰ ਬਹੁਤ ਵੋਟ ਪਊ।
ਗੁੱਜੀ ਜਮਾ ਨਹੀਂ ਵੱਧਦੀ, ਵੋਟ ਨਹੀਂ ਵਧਣ ਦੇਣੀ। ਖੁੱਡੀਆਂ ਨਾਲ ਸਾਡਾ ਕੋਈ ਰੋਸਾ ਨਹੀਂ,
ਹਾਂ ਹਾਂ, ਤੁਰਨਗੇ।
ਜੀ।
ਸਾਡਾ ਬਲਜਿੰਦਰ ਕੌਰ ਨਾਲ ਰੋਸਾ।
ਹਾਂਜੀ ਬਾਬਾ ਜੀ, ਹਾਂਜੀ।
ਜਿਹੜੀ ਵੋਟ ਪੋਲ ਹੋਣੀ ਆ ਜੀ, ਉਹ ਭਗਵੰਤ ਮਾਨ ਦੇ ਮੂੰਹ ਨੂੰ ਵੋਟ ਪੋਲ ਹੋਣੀ ਆ, ਵੋਟ ਪਊ। ਇਹਨਾਂ ਦਾ ਹੁਣ ਦੋਨਾਂ ਬੰਦਿਆਂ ਦਾ ਕੰਪੀਟੀਸ਼ਨ ਹੋ ਗਿਆ ਨਾ, ਇਹ ਮਤਲਬ 19 20 ਤੇ ਜਿੱਤ ਹੋਊ ਜੀ, 5-10 ਹਜ਼ਾਰ ਤੇ ਜਿੱਤ ਹੋਊ। ਬੀਬਾ ਬਾਦਲ ਦਾ ਜਿੱਤੇ ਚਾਹੇ ਖੁੱਡੀਆਂ ਜਿੱਤੇ।
ਤੇ ਜੀਤ ਮਹਿੰਦਰ
ਜੀਤ ਮਹਿੰਦਰ ਤੀਜੇ ਨੰਬਰ ਤੇ ਹੈ ਜੀ।
ਕਿਉਂ?
ਉਹਦਾ ਕੋਈ ਪਤਾ ਨਹੀਂ ਬਾਈ, ਹੋ ਸਕਦਾ ਜੀਤ ਮਹਿੰਦਰ ਅੱਗੇ ਵੀ ਆ ਸਕਦਾ। ਜੀਤ ਮਹਿੰਦਰ ਦੀ ਬਹੁਤ ਸਪੋਰਟ ਹੈ, ਐਡੀ ਗੱਲ ਨਹੀਂ, ਪਰ ਝਾੜੂ ਪਹਿਲੇ ਨੰਬਰ ਤੇ ਆਊਗਾ। ਹਾਂ, ਝਾੜੂ ਪਹਿਲੇ ਨੰਬਰ ਜੀਤ, ਹਾਂ, ਝਾੜੂ ਪਹਿਲੇ ਨੰਬਰ ਤੇ ਆਊ।
ਝਾੜੂ ਆਊ ਜੀ, ਸਾਨੂੰ ਪਤਾ ਪਹਿਲਾਂ ਵੀ ਇਹ ਹਾਲ ਸੀਗਾ ਵੀ ਝਾੜੂ ਨੂੰ ਵੋਟ ਨਹੀਂ ਪੈਂਦੇ ਜੀ ਆਏ। ਹਾਂਜੀ, ਹਾਂ ਹਾਂ,
ਜੀਤਾ ਬੰਦਾ ਕਿ ਨਹੀਂ? ਆ ਖੜਾ ਝਾੜੂ ਦਾ, ਉਹ ਖੜਾਗਾ, ਆ ਖੜਾ।
ਮੇਰੀ ਇੱਥੇ ਰਿਜ਼ਲਟ ਪਤਾ ਲੱਗ ਜੂ। ਸਾਰੀ ਸੱਥ ਦੇ ਵਿੱਚ 50 ਜਾਣੇ ਆ, ਇਹ ਸਿਰਫ 2 ਬੰਦੇ ਆ ਝਾੜੂ ਵਾਲੇ, ਬਾਕੀ ਅਕਾਲੀ ਦਲ ਜਾਂ ਕਾਂਗਰਸ ਦੇ ਬੰਦੇ ਤੁਹਾਨੂੰ ਜ਼ਰੂਰ ਮਿਲ ਜਾਣਗੇ। ਸਾਡੇ ਪਿੰਡ 'ਚ ਇਹਦਾ ਭਾਲੇ ਨਹੀਂ ਲੱਭੇ।
ਮੁੜ ਕੇ ਸਿਆਸਤ ਛੱਡ ਦਾਂਗੇ ਜੇ ਝਾੜੂ ਵਾਲਿਆਂ ਦੀ ਵੋਟ ਸਾਡੇ ਪਿੰਡ ਚ ਪਈ ਤਾਂ।
ਬਸ ਠੀਕ ਆ ਗੱਲ, ਇਹ ਵੀ ਗੱਲ ਹੋ ਗਈ,
ਹਾਂ ਹਾਂ, ਮੁੜ ਕੇ ਸਿਆਸਤ ਛੱਡ ਦਾਂਗੇ,
ਸਾਡਾ ਰਿਜ਼ਲਟ ਤੁਸੀਂ ਇੱਥੇ ਕੱਢ ਦਿਓ।
ਅੱਗੇ ਵੀ ਕਹਿੰਦੇ
ਵੋਟ 'ਚ ਨਹੀਂ ਆਉਂਦੇ ਕਿਸੇ ਦੇ, ਜੇ ਤੋਕੀ ਵੋਟ ਇਹਨਾਂ ਦੀ ਵੱਧ ਜੇਗੀ ਤਾਂ।
ਇਹ ਵੀ ਗੱਲ ਹੋ ਗਈ। ਝਾੜੂ
1096 ਵੋਟ ਲਿਆਉਣ ਸਾਲੇ ਤੋਂ ਭੁਗਤਾਈ ਜੀ।
ਹਾਂ।
ਅੱਗੇ ਵੀ ਕਹਿੰਦੇ ਸੀ, ਬਹੁਤ ਜ਼ੋਰ ਲਾਇਆ ਸੀ, ਅੱਗੇ ਵੀ ਅਸੀਂ ਦੋ ਜਾਣੇ ਸੀਗੇ ਜੀ ਮੂਹਰੇ ਫਿਰਦੇ, ਅੱਗੇ ਵੀ ਦੋ ਜਾਣੇ ਸੀ, ਕੱਲਾ 1.25 ਲੱਖ, ਕੱਲਾ 1.25 ਲੱਖ ਹੁੰਦਾ ਜੀ, ਬਹੁਤ ਹੁੰਦਾ।
ਸਾਡੀ ਸਪੋਰਟ ਨਹੀਂ ਭੁਗਤੀ ਆ, ਸਾਡੇ ਬੁੜੇ ਤੋਂ ਬਥੇਰੀਆਂ ਵੋਟਾਂ
ਮੈਂ ਕਹਿੰਦਾ ਉਹ ਕੀ ਹੈ, ਮੈਂ ਫਿਰਦਾ ਜੀ,
ਇਹਦੇ ਨਾਲ
ਓਏ ਖੜ ਜਾ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਠੀਕ ਆ ਜੀ। ਹਾਂ ਹਾਂ, ਪਤਾ ਲੱਗ ਜੂ ਜੀ 4 ਤਰੀਕ ਨੂੰ। ਮੈਂ ਕਹਿੰਦਾ ਖੁੱਡੀਆਂ ਹਾਰ ਪੈਣਗੇ ਜੀ, ਹਾਰ ਖੁੱਡੀਆਂ ਦੇ 4 ਤਰੀਕ ਨੂੰ।
ਸਾਡੇ ਪਿੰਡ ਚੋਂ ਤਾਂ ਵਾਧੀ ਨਹੀਂ ਬਈ, ਹੋਰ ਕਿਸੇ ਪਾਸੋਂ ਬਸਕਦੀ ਵੱਧ। ਅਸੀਂ ਬਥੇਰੀ ਸਪੋਰਟ ਕਰੀ ਆ ਉਹਦੀ, ਬਹੁਤ ਜ਼ੋਰ ਲਾਇਆ ਰਾਤਾਂ ਨੂੰ ਜਾ ਜਾ ਕੇ।
ਵਧੂਗੀ, ਵੱਧ ਕਿ ਨਹੀਂ ਵਧੂਗੀ, ਵਧੂਗੀ।
ਉਹਨੇ ਨਾ ਭੋਰਾ ਕਦਰ ਨਹੀਂ ਪਾਈ ਬਲਜਿੰਦਰ ਕੌਰ ਨੇ, 1% ਦੀ ਕਦਰ ਨਹੀਂ ਪਾਈ ਸਾਡੇ।
ਉਹ ਯਾਰ ਕੋਈ ਗੱਲ ਨਹੀਂ।
ਸਾਡਾ ਖੁੱਡੀਆਂ ਨਾਲ ਸਾਡਾ ਕੋਈ ਰੋਸਾ ਨਹੀਂ, ਸਾਡਾ ਬਲਜਿੰਦਰ ਕੌਰ ਨਾਲ ਪਿੰਡ ਚ ਆ ਕੇ ਪੈਰ ਨਹੀਂ ਪਾਇਆ ਉਹਨੇ।
ਬਾਕੀ ਨਸ਼ੇ ਦਾ ਵੀ ਇਹ ਕਹਿੰਦੇ ਸੀ ਮੰਨ ਲਓ 15 ਦਿਨਾਂ 'ਚ ਅਸੀਂ ਬੰਦ ਕਰ ਦਾਂਗੇ, 2 ਹਫ਼ਤਿਆਂ 'ਚ, ਤੇ ਮੰਨ ਲਓ 2.5 ਸਾਲ ਹੋ ਗਏ ਜੀ ਨਸ਼ਾ।
ਆਹ ਦੇਖ ਲਾ, ਜਮਾ ਖਾਸ ਆ ਬੰਦਾ।
ਦੱਸੋ, ਸਾਡੇ ਪਿੰਡ 'ਚ ਹੁਣ ਲੈ ਚੱਲਦੇ ਆ ਜੀ।
2.5 ਸਾਲ ਹੋ ਗਏ, ਕਿੱਥੋਂ ਬੰਦ ਕਰਨਗੇ? ਜਦੋਂ ਇੰਨਾ ਜਮਾ ਕਰਾਇਆ ਹੋਇਆ, ਕਿੱਥੋਂ ਬੰਦ ਕਰਨਗੇ ਉਹ?
ਇੱਕ ਮਿੰਟ, ਇੱਕ ਮਿੰਟ, ਗਲਤ ਆ। ਨਸ਼ਾ 2.5 ਸਾਲ ਹੋ ਗਏ ਜੀ ਉਹਨਾਂ ਨੂੰ।
ਹਾਂ, ਜਦੋਂ ਇੰਨਾ ਚਿਰ ਉਹ ਕਰਦਾ, ਕਿਵੇਂ ਬੰਦ
ਗੱਲ ਸੁਣ ਲੈ ਪਹਿਲਾਂ,
ਚਲਾਇਆ ਕਿਹਨੇ ਆ ਜੀ?
ਕਰਨ?
ਚਲਾਇਆ ਕਿਹਨੇ ਆ ਜੀ?
ਆਹੋ।
ਗਲਤ ਕਾ
ਚਲਾਇਆ ਉਹ ਸਰਕਾਰਾਂ ਨਹੀਂ ਆ ਜੀ, ਚਲਾਇਆ ਦੂਜੀਆਂ
ਚੌੜ ਕਰੇ।
ਸਰਕਾਰਾਂ ਨੇ ਚਲਾਇਆ, ਇਹਨੂੰ ਪੁੱਛੋ ਵੀ ਸਰਕਾਰਾਂ ਨੇ ਚਲਾਇਆ, ਜੇ 2 ਸਾਲ 'ਚ ਨਹੀਂ ਬੰਦ ਹੋਇਆ ਔਰ 10 ਸਾਲਾਂ 'ਚ ਬੰਦ ਕਰਨਗੇ ਇਹ?
ਸਰਕਾਰਾਂ ਨੇ।
4 ਹਫ਼ਤਿਆਂ 'ਚ ਇਹਨਾਂ ਦਾ ਜਿਹੜਾ ਬਾਪ ਆ ਕੇਜਰੀਵਾਲ, ਉਹ ਕਹਿ ਰਿਹਾ ਸੀਗਾ ਵੀ ਉਹ ਅਸੀਂ 4 ਹਫ਼ਤਿਆਂ 'ਚ ਬੰਦ ਕਰ ਦਿਆਂਗੇ, ਇਹਨਾਂ ਤੋਂ 2 ਸਾਲਾਂ 'ਚ ਨਹੀਂ ਹੋਇਆ। ਪੁੱਛੋ ਵੀ ਇਹ ਕੱਲੀਆਂ ਇਹ ਜੇਲ੍ਹਾਂ 'ਚੋਂ ਬੰਦ ਕਰ ਦੇਣ, ਮੈਂ ਅੱਜ ਵੀ ਲਿਖ ਕੇ ਦਿੰਨਾ, ਕੱਲੀਆਂ ਜੇਲ੍ਹਾਂ 'ਚੋਂ ਬੰਦ ਕਰ ਦੇਣਾ ਤਾਂ ਵੀ ਦੇਣਦਾਰ ਹੋਵਾਂਗੇ ਇਹਨਾਂ ਦੇ।
ਸਾਡੇ ਪਿੰਡ 'ਚ ਨਾ ਜੀ, ਇੱਕ ਮਿੰਟ,
ਕੱਲੀਆਂ ਜੇਲ੍ਹਾਂ 'ਚੋਂ ਜੈਂਬਰ ਤਾਂ ਇਹਨਾਂ ਤੋਂ ਜੇਲ੍ਹਾਂ 'ਚ ਲੱਗੇ ਨਹੀਂ 5G, ਕੀ ਕਰਨਗੇ, ਕੀ ਡਿਵੈਲਪਮੈਂਟ ਕਰਨਗੇ? ਜਿਹੜੇ ਲੋਕਾਂ ਨੂੰ ਐ ਨਹੀਂ ਪਤਾ ਵੀ ਨਸ਼ਾ ਬੰਦ ਹੋਣਾ ਕਿਵੇਂ ਹੋਣਾ, ਜੇਲ੍ਹ ਦੇ ਵਿੱਚੋਂ ਕੀ ਆਊਟਪੁੱਟ ਆਉਣੀ ਆ।
ਤੁਸੀਂ ਨਸ਼ੇ ਦੀ ਗੱਲ ਕਰੋ, ਮੈਂ ਪਿੱਛੇ ਗੱਲ ਕਰਦੇ, ਕਹਿੰਦੇ ਬਾਦਲ ਦੀ ਸਰਕਾਰ ਦੇ ਵਿੱਚ ਨਸ਼ਾ ਚਿੱਟਾ ਇਹਨਾਂ ਨੇ ਲੈ ਕੇ ਆਂਦਾ।
ਬਾਈ ਜੀ ਨਾਮ ਲੈਤਾ ਗਿਆਗਾ, ਪਰ ਜੇ ਚਿੱਟਾ ਲੈ ਕੇ ਆਂਦਾ ਤਾਂ ਸੈੱਟ ਬਣਾਈ ਸੀਗੀ, FIR ਦੇਣ ਜਿਹਨੇ ਕਰਿਆ ਆਪੇ ਭੁਗਤੂ, ਚਾਹੇ ਉਹ ਮਜੀਠੀਆ ਸਾਹਿਬ ਹੋਣ ਚਾਹੇ ਜੋ ਮਰਜ਼ੀ ਆ। ਅਸੀਂ ਕੋਈ ਇਹ ਖਿਲਾਫ ਨਹੀਂ, ਖਿਲਾਫ ਆ ਨਸ਼ੇ ਦੇ। ਜੇ ਅਗਲੇ ਨੇ ਕਰਨਾ ਤਾਂ ਭੁਗਤਣ। ਅਸੀਂ ਤਾਂ ਕਹਿੰਦੇ ਜੇ ਇਹ ਕਹਿੰਦੇ ਸੀ, ਰੌਲਾ ਪਾਇਆ ਸੀ 2022 ਚ ਵੀ ਬੇਅਦਬੀ ਦੇ ਨਾਂ ਤੇ, ਕਿੱਥੇ ਆ ਇਹਨਾਂ ਦੀ ਸੈੱਟ? ਕੀ ਕੀਤਾ? ਸਿਰਫ ਕੀ ਵੋਟਾਂ ਦੇ ਮੁੱਦੇ ਤੇ, ਬੇਅਦਬੀ ਦੇ ਮੁੱਦੇ ਤੇ ਰਾਜਨੀਤੀ ਕੀਤੀ ਆ, ਹੋਰ ਇਹਨਾਂ ਨੇ ਕੁਝ ਨਹੀਂ ਕਰਿਆ। ਕਰ ਦੇਣ, ਜੇ ਇਹਨਾਂ ਨੂੰ ਲੱਗਦਾ ਕਿ ਸੁਖਬੀਰ ਬਾਦਲ ਜੀ ਨੇ ਕਰਵਾਈ ਸੀ ਜਾਂ ਗੋਲੀ ਚਲਵਾਈ ਸੀ ਤਾਂ ਅੰਦਰ ਦੇਣ। ਇਹਨਾਂ ਦੀ ਜ਼ਰੂਰਤ ਹੈ ਪਹਿਲਾਂ ਤੜਕੇ ਨੂੰ ਬਿਆਨ ਦੇ ਕੇ ਰਾਤ ਨੂੰ ਸਵੇਰ ਸ਼ਾਮ ਨੂੰ ਬਿਆਨ ਦੇ ਕੇ ਰਾਤ ਨੂੰ ਵਾਪਸ ਲੈ ਲੈਂਦੇ ਹੈਗੇ ਸਵੇਰ ਨੂੰ।
11 ਮੁੰਡੇ ਮਰੇ ਜੀ ਸਾਡੇ ਚਿੱਟੇ ਨਾਲ ਮਰੇ ਜੀ।
ਇੱਕ ਮਿੰਟ ਜੀ, ਇਹਨਾਂ ਨੇ ਬੰਗਲੇ ਬਣਾ ਲਏ ਜੀ, ਬੰਗਲੇ। ਜਿਹਦੇ ਕਮਰੇ ਦਾ ਕਿੱਥੇ ਦੱਸਦਾ 15,000 ਰੁਪਇਆ ਇੱਕ ਦਿਨ ਦਾ ਕਿਰਾਇਆ ਜੀ। ਮੈਂ ਕਹਿਣਾ ਅਸੀਂ ਪਾਰਟੀ ਛੱਡ ਦਾਂਗੇ ਝਾੜੂ ਵਾਲਿਆਂ ਦੀ, ਭਗਵੰਤ ਮਾਨ ਚ 1 ਰੁਪਈਏ ਦਾ ਖੋਟ ਕਰ ਜਾਣ ਜੇ ਇੱਕ ਖੋਟ।
ਇਹਨਾਂ ਨੂੰ ਇੱਕ ਵੋਟ ਨਹੀਂ ਪੈਂਦੀ ਜੀ, ਇੱਕ ਵੋਟ।
ਪਹਿਲਾਂ ਵੀ ਕਹਿੰਦੇ ਸੀ, ਹਾਂ ਇਹ ਪਹਿਲਾਂ ਵੀ ਕਹਿੰਦੇ ਸੀ 92 ਕਿਵੇਂ ਐਮਐਲਏ ਬਣੇ ਜੀ, ਭੁਲੇਖਾ ਛੱਡ ਦੇਣ
ਕਹਿੰਦੇ ਇੱਕ ਵੋਟ ਨਹੀਂ ਪੈਂਦੀ।
92 92
ਇਹ ਕਾਲੀ, ਭੁਲੇਖਾ ਛੱਡ ਦੇਣ ਜੀ। ਮੈਂ ਕਹਿਣਾ ਜਦੋਂ ਠੀਕ ਹੈ ਨਾ, ਵਿੱਚ ਕਾਲੀ ਵੀ ਪਾਉਣਗੇ ਜੀ, ਕਾਲੀਆਂ ਦੀਆਂ ਬੁੜੀਆਂ ਪਾਉਣੀਆਂ ਜੀ, ਮੈਂ ਬੁੜੀਆਂ ਪਾਉਣੀਆਂ ਜੀ ਕਾਲੀਆਂ ਦੀਆਂ।
92 ਵਧੂਗਾ ਮਜ਼ਦੂਰ ਆ ਕੱਲਾ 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 ਕੱਲਾ
ਅੱਗੇ ਵੀ ਕਹਿੰਦੇ ਸੀ ਵੀ ਇਹ ਦੋ ਫਿਰਦੇ ਆ।
ਕਮਰਾ। ਗੱਲ ਸੁਣੋ, ਗੱਲ ਸੁਣੋ, ਗੱਲ ਦਾ ਸੁਣ ਲਓ।
ਮੇਰੀ ਗੱਲ ਸੁਣੋ ਜੀ, ਸੁਖਬੀਰ ਬਾਦਲ ਨੇ ਤਾਂ ਇਹ ਆਖਿਆ ਸੀ ਵੀ ਦੋ ਚਾਰ ਮਲੰਗ ਜੇ ਝਾੜੂ ਵਾਲੇ, ਉਹ ਮਲੰਗਾ ਨਹੀਂ ਬੂਥ ਲਵਾਈ ਆ, ਦੋ ਚਾਰ ਮਲੰਗਾ ਨਹੀਂ ਬੂਥ ਲਵਾਈ ਆ ਸੁਖਬੀਰ ਸਿੰਘ ਤੇਰੀ।
ਹੁਣ ਵੀ ਮਲਾਂਗੀ ਆ, ਹੁਣ ਕਿਹੜਾ ਸ਼ਾਹ ਹੋ ਗਏ ਇਹਨਾਂ ਨੂੰ ਪੁੱਛਣ ਵਾਲਾ ਹੋਵੇ। ਹੁਣ ਵੀ ਮਲਾਂਗੀ ਹੈਗੇ, ਹੁਣ ਕੀ ਸ਼ਾਹ ਗਏ?
ਠੀਕ ਆ, ਹੁਣ ਵੀ ਮਲੰਗੀ ਆ ਜੀ। ਅਸੀਂ ਗਰੀਬ ਘਰਾਂ ਦੇ ਮੁੰਡੇ ਆ, ਹੁਣ ਵੀ ਅਸੀਂ ਐਂ ਡਟ ਕੇ ਕਹਿੰਦੇ ਆ ਜੀ, ਡਟ ਕੇ ਖੜੇ ਆ ਵੀ ਖੁੱਡੀਆਂ ਜਿੱਤੂ ਜਿੱਤੂ ਜੀ।
ਇਹ ਤਾਂ ਜੀ 4 ਜੂਨ ਨੂੰ ਪਤਾ ਲੱਗਣਾ ਵੀ ਕਿਸੇ ਨੇ।
ਠੀਕ ਆ ਜੀ।
ਬਾਈ, ਤੁਹਾਨੂੰ ਕੀ ਲੱਗਦਾ, ਮਾਹੌਲ ਕੀ ਹੈ ਵੋਟਾਂ ਦਾ?
ਮਾਹੌਲ ਤਾਂ ਵੀਰੇ ਬਠਿੰਡੇ ਤਾਂ ਹਰਸਿਮਰਤ ਬਾਦਲ।
ਅੱਛਾ।
ਇਹਨਾਂ ਨੇ ਗੱਲ ਨਹੀਂ ਪੁੱਛੀ ਕਿਸੇ ਦੀ। ਝਾੜੂ।
ਅੱਛਾ, ਝਾੜੂ ਨੇ।
ਟੱਕਰ ਤਿੰਨਾਂ ਦੀ ਹੈ ਚੰਗੀ ਵਧੀਆ।
ਕਿਹਦੀ ਕਿਹਦੀ?
ਝਾੜੂ ਵਾਲਿਆਂ ਦੀ ਵੀ ਤੇ ਜੀਤ ਮਹਿੰਦਰ ਦੀ ਵੀ ਤੇ ਬੀਬਾ ਜੀ ਦੀ ਵੀ।
ਅੱਛਾ, ਤੇ lakhasidhana ਵੀ ਹੈ।
ਹਾਂ, ਲੱਖੇ ਲੁੱਖੇ ਸਿਧਾਣੇ ਨੂੰ ਨਹੀਂ ਇੱਥੇ ਕੋਈ ਪੁੱਛਦਾ।
ਅੱਛਾ।
ਹਾਂ, ਸਾਡੇ ਪਿੰਡ ਦਾ ਪੁੱਛਦਾ ਨਹੀਂ, ਗਾਹਾਂ ਦਾ ਮੈਨੂੰ ਪਤਾ ਨਹੀਂ।
ਅੱਛਾ।
ਹਾਂ, ਇਹਨਾਂ ਦੀ ਤਿੰਨਾਂ ਦੀ ਪੂਰੀ ਟੱਕਰ ਹੈ।
ਅੱਛਾ, ਪਹਿਲਾਂ ਵੋਟ ਕਿਹਨੂੰ ਪਾਈ ਸੀ?
ਅਸੀਂ ਤਾਂ ਧੁਰੋਂ ਲਾ ਕੇ ਪਾਉਂਦੇ ਰਹੇ ਹਾਂ ਅਕਾਲੀਆਂ ਨੂੰ।
ਹਾਂ।
ਜੀਤ ਮਹਿੰਦਰ ਅਕਾਲੀਆਂ ਸੀ, ਫਿਰ ਵੀ ਇਸੇ ਨੂੰ ਪਾਉਂਦੇ ਰਹੇ।
ਤੇ ਐਤਕੀ?
ਐਤਕੀ ਦੇਖਾਂਗੇ।
ਕਾਹਤੋਂ?
ਬਸ ਉਹ ਇਹੀ ਹੈ ਗੱਲ। ਹੁਣ ਅੱਜੇ ਤੈਨੂੰ ਮੈਂ ਕਹਿ ਦਿਆਂ ਕੀ ਹੈ, ਦੋਵੇਂ ਧਿਰਾਂ ਦਾ ਬੰਦਾ।
ਅੱਛਾ।
ਮਾਹੌਲ ਕੀ ਪਤਾ ਕਿੱਧਰ ਜੀਤ ਮਹਿੰਦਰ ਅੰਨੀ ਹੋ ਜੇ ਕਿ ਬੀਬਾ ਅੰਨੀ ਹੋ ਜੇ। ਝਾੜੂ ਵਾਲਿਆਂ ਨੂੰ ਤਾਂ ਪਾਉਂਦੀ ਹੀ ਨਹੀਂ ਹੁਣ, ਗੱਲ ਹੀ ਮੁਕਾ ਫਿਰ ਜੇ ਸਹੀ ਅਖਵਾਉਣਾ।
ਝਾੜੂ ਵਾਲਿਆਂ ਨੇ ਕੰਮ ਬਹੁਤ ਕੀਤੇ, ਕਹਿੰਦੇ ਬਹੁਤ ਕੰਮ ਕਰਤੇ, ਨੌਕਰੀਆਂ ਦੇ ਦਿੱਤੀਆਂ, ਬਿਜਲੀ ਫ੍ਰੀ ਕਰਤੀ ਝਾੜੂ ਵਾਲੇ ਕਹਿੰਦੇ।
ਕਿੰਨੀ ਕੁ ਨੌਕਰੀ ਦੇਤੀ, ਕੀ ਕਰਤਾ ਉਹ? ਠੀਕ ਆ, ਚਲੋ ਕਰੀਏ, ਸ਼ਾਬਾਸ਼ ਕਰੀ ਜਾਣਾ, ਆਪਾਂ ਨੂੰ ਕੀ ਆ, ਮੌਜਾਂ ਲੁੱਟਣ। ਨਾ ਮੇਰੀ ਵੋਟ ਨਾ ਝਾੜੂ ਵਾਲੇ ਵਿਚਾਰੇ ਹਰਨ ਨਾ ਜਿੱਤਣ।
ਐਵੇਂ ਲੱਗਦਾ ਇੱਕ ਵੋਟ ਤੇ ਹੀ ਕੰਮ ਹੋ ਜਾਂਦਾ ਬਾਪੂ।
ਹੋ ਤਾਂ ਜਾਂਦਾ ਗਾ, ਇਹ ਤਾਂ ਠੀਕ ਹੈ ਗੱਲ। ਚਲੋ ਵਧੀਆ ਜਿਹੜਾ ਖੇਡਣ ਦੇ ਜਿਹੜੇ ਦੇ ਮੱਥੇ ਤੇ ਲਿਖੀ ਆ ਉਹਨੂੰ ਮਿਲ ਹੀ ਜਾਣੀ।
ਅੱਛਾ ਉਹ ਫਰਕ ਪੈ ਗਿਆ ਪਹਿਲਾਂ ਦੇ ਲੀਡਰਾਂ ਤੇ ਹੁਣ ਲੀਡਰਾਂ 'ਚ ਕੋਈ?
ਹੈਂ?
ਫਰਕ ਪੈ ਗਿਆ ਲੀਡਰਾਂ 'ਚ?
ਫਰਕ ਤਾਂ ਕਾਹਦਾ ਲੀਡਰਾਂ 'ਚ, ਕੀ ਪਤਾ ਭਾਈ ਲੀਡਰ ਉਹੀ।
ਜਿਵੇਂ ਆ ਬਾਪੂ ਕਹਿੰਦਾ ਸੀ, ਕਹਿੰਦਾ ਵੀ ਬਾਹਲੀਆਂ ਪਾਰਟੀਆਂ ਬਦਲ ਜਾਂਦੇ ਆ।
ਉਹ ਤਾਂ ਬਦਲੀ ਜਾਂਦੇ ਨੇ ਫਿਰ, ਹੁਣ ਕੋਈ ਕਿਧਰੇ ਵਗ ਜਾਂਦਾ, ਕੋਈ ਭਾਜਪਾ ਵਾਲਿਆਂ ਨੂੰ ਭੱਜਦਾ, ਕੋਈ ਕਿਧਰੇ ਨੂੰ ਭੱਜਦਾ, ਅਸੀਂ ਤਾਂ ਕਰੀ ਜਾਂਦੇ ਨੇ। ਚਲੋ ਮੌਜਾਂ ਲੁੱਟਣ ਆਪਾਂ।
ਜੀਤ ਮਹਿੰਦਰ ਦੇ ਬਹੁਤ ਨੇੜੇ ਸਾਂ।
ਅੱਛਾ ਬਾਪੂ।
ਹਾਂ, ਅੱਜ ਤੋਂ ਜਦੋਂ ਉਹ ਇਹਨਾਂ 'ਚ ਸੀਗਾ ਅਕਾਲੀ ਦਲ 'ਚ।
ਅਕਾਲੀ ਦਲ 'ਚ। ਅੱਛਾ।
ਮੇਰੇ ਕੋਲੇ 10-12 ਸਾਲ ਦਾ ਕਾਰਡ ਹੈ, ਉਹਦੀ ਮੋਹਰ ਲੱਗੀ ਹੈ ਉਹਦੇ ਤੇ।
ਅੱਛਾ।
ਜੀਤ ਮਹਿੰਦਰ ਦੀ ਫੜ ਕੇ ਲਾਈ ਆ ਮੈਥੋਂ, ਉਰੇ ਫੜਾ, ਮੈਂ ਤੈਨੂੰ ਕੰਮ ਵਾਲਾ ਬਣਾ ਕੇ ਦੇਵਾਂ। ਐਵੇਂ ਤਾਂ ਕਾਰਡ ਹਰੇਕ ਤੋਂ ਹੀ ਲੈ ਲੈ। ਮੇਰੀ ਜੇਬ 'ਚ ਹੈ ਹਜੇ ਵੀ ਉਹ।
ਅੱਛਾ।
ਕਰੀਏ ਕੀ ਫਿਰ, ਤੜਕੇ ਨੂੰ ਪਤਾ ਲੱਗਿਆ ਵੀ ਆਲਣਾ ਹੀ ਕਿਤੇ ਹੋਰ ਪਾ ਲਿਆ। ਅੱਛਾ। ਹਾਂ, ਆਹੀ ਗੱਲ ਹੈ ਬਸ, ਕੀ ਕਰੀਏ ਹੁਣ, ਅਜੇ ਇਹ ਨਹੀਂ ਪਤਾ ਸਵੇਰ ਨੂੰ ਕੀ ਕਰ ਦੇਣਗੇ।
ਰੌਲਾ ਤਾਂ ਆਲਣਿਆਂ ਦੇ ਹੀ ਹੈ।
ਹਾਂ, ਸਵੇਰ ਨੂੰ ਕਿੱਧਰ ਨੂੰ ਹੋ ਜਾਣਾ ਇਹਨਾਂ ਦਾ ਕੀ ਪਤਾ, ਸਵੇਰ ਗੜਗੇ ਹੋਏ ਫਿਰਦੇ ਆ, ਕੋਈ ਇਹਨਾਂ ਦਾ ਧਰਮ ਮਾਨ ਨਹੀਂ ਹੈ। ਸਹੀ ਗੱਲ ਤਾਂ ਇਹ ਹੈ। ਬਾਕੀ ਭਾਈ ਪੱਖਪਾਤ ਦੇ ਲਿਹਾਜ਼ ਨਾਲ ਜਿਹੇ ਜੀ ਕਿਸੇ ਨੂੰ ਚੰਗੀ ਲੱਗਦੀ ਹੈ ਉਹੀ ਜੀ ਕਰ ਲੈਂਦੇ।
ਅੱਛਾ, ਉਹ ਟੱਕਰ ਕਿਹਦੀ ਕਿਹਦੀ ਲੱਗਦੀ ਬਾਪੂ?
ਟੱਕਰ ਕੀ ਪਤਾ ਕਿਹਦੀ ਲੱਗੂਗੀ, ਅਸਲ ਦੇ ਵਿੱਚ ਕੁਝ ਨਹੀਂ ਕਿਹਾ ਜਾ ਸਕਦਾ।
ਅੱਛਾ। ਕੰਮ ਕੁਮ ਪਿੰਡ 'ਚ ਹੋਏ ਆ?
ਹੋਈ ਜਾਂਦੇ ਆ, ਜਿਹੇ ਜਿਹਾ ਸਰਕਾਰਾਂ ਕਰਦੀਆਂ ਨੇ, ਬਿਜਲੀ ਬੁਜਲੀ ਚੰਗੀ ਜਾਂਦੇ ਆ, ਪਾਣੀ ਪੂਣੀ ਚੰਗਾ ਦਿੱਤਾ ਹੈਗਾ, ਜਿਹੜੀਆਂ ਇੱਕ ਦੋ ਮੰਗਾਂ ਸੀਗੀਆਂ, ਬਾਕੀ ਹੋਰ ਕੰਮ ਸਾਰੇ ਤਾਂ ਹੁੰਦੇ ਹੀ ਨਹੀਂ।
ਲੱਗਦਾ ਸਰਕਾਰ ਤੇ ਪਿਛਲੀ ਸਰਕਾਰ
ਜੇ ਕੋਈ ਸਾਰੇ ਕਰੇ, ਸਾਰੇ ਕਿੱਥੇ ਹੁੰਦੇ? ਸਾਰੇ ਤਾਂ ਆਪਦੇ ਘਰ ਦੇ ਨਹੀਂ ਹੁੰਦੇ ਭੈਣ ਦੇ ਯਾਰ ਦੇ। ਆਹ
ਬਾਦਲ ਵਰਗੇ ਤਾਂ ਕਿਸੇ ਤੋਂ ਹੁੰਦੇ ਹੀ ਨਹੀਂ।
ਬਾਪੂ ਕਹਿੰਦਾ ਬਾਦਲ ਵਰਗਾ ਲੀਡਰ ਨਹੀਂ ਬਣਨਾ ਕੋਈ।
ਹਾਂ ਠੀਕ ਹੈ ਫਿਰ, ਬਾਦਲ ਵਰਗਾ, ਬਾਦਲ ਕੀ ਮਾੜਾ ਸੀਗਾ? ਬਾਦਲ ਨੇ ਬਥੇਰੇ ਸਾਲ ਚੰਗੇ ਕੰਮ ਕਰੇ ਆ, ਪਤੰਗ ਤਾਂ ਜੀਤ ਮਹਿੰਦਰ ਨੂੰ ਪਾਉਂਦੇ ਸਾਂ ਅਕਾਲੀ।
ਕਰਕੇ ਜੀਤ ਮਹਿੰਦਰ ਨੂੰ ਪਾਉਂਦੇ ਸੀ।
ਉਹ ਜੀਤ ਮਹਿੰਦਰ ਤਾਂ ਹੁਣ ਕਹਿੰਦਾ ਵੀ ਇਹ ਤਾਂ ਇਹ ਬਹੁਤ ਲੁੱਟਿਆ ਪੰਜਾਬ ਨੂੰ ਇਹਨਾਂ ਨੇ।
ਹੁਣ ਤਾਂ ਸਾਰੇ ਕੁਝ ਕਹੀ ਜਾਂਦੇ ਆ, ਅੱਜ ਤਾਂ ਉਹ ਲੁੱਟਦਾ, ਤੜਕੇ ਆਖੂਗਾ ਇਹ ਲੁੱਟਦਾ, ਮੈਂ ਨਹੀਂ ਲੁੱਟਦਾ।
ਉਹ ਕਹਿੰਦੇ ਉਹਨਾਂ ਦਾ ਇੰਨਾ ਅਕਾਲੀ ਨੇ ਕੰਮ ਹੀ ਨਹੀਂ ਕੀਤਾ।
ਤੇ ਜੇ ਲੁੱਟਣਾ, ਇਹਦੇ ਚ ਲੁੱਟਣਾ ਨਾ ਹੋਵੇ ਤਾਂ ਇਹਨਾਂ ਕੋਲੇ ਹਜ਼ਾਰ ਹਜ਼ਾਰ ਕਰੋੜ ਰੁਪਈਆ ਹੈਗਾ, ਇਹ ਧੱਕੇ ਖਾਂਦੇ ਕਿਉਂ ਫਿਰਦੇ ਆ? ਲੁੱਟਣ ਦੇ ਮਾਰੇ ਹੀ ਫਿਰਦੇ ਆ।
ਵੀ ਹੋਰ ਹੋ ਜੇ ਵੱਡਾ ਢੇਰ, ਹੋਰ ਹੋ ਜੇ ਵੱਡਾ ਢੇਰ, ਹੋਰ ਇਹ ਆਪਣੀ ਸੇਵਾ ਦੇ ਮਾਰੇ ਫਿਰਦੇ ਆ ਭੱਜੇ ਦਿਨ ਰਾਤ ਇੱਕ ਕਰਕੇ।
ਬੀਬਾ ਤਾਂ ਕਹਿੰਦੀ ਸੇਵਾ ਹੈ।
ਸੇਵਾ ਤਾਂ ਸਾਰੇ ਹੀ ਕਹਿੰਦੇ ਹੈਗੇ।
ਕਹਿੰਦੇ ਤਾਂ ਸਾਰੇ ਹੀ ਨੇ। ਇੱਕ ਇੱਥੇ ਸਾਡੇ ਸੀਲੂ ਮਜਬੀ ਸੀ, ਉਹ ਬੁੜਾ ਹੋ ਕੇ ਮਰਨ ਵਾਲਾ ਉਹਦਾ, ਇੱਕ ਵਾਰੀ ਮੈਨੂੰ ਹੋਰ ਚਾਂਸ ਦਿਓ ਬਈ ਮੈਂ ਸੇਵਾ ਕਰਨੀ ਹੈ।
ਅੱਛਾ, ਜਿਵੇਂ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ?
ਹੈਂ?
ਜਿਵੇਂ ਬਾਪੂ ਬਾਦਲ ਕਹਿੰਦਾ ਸੀ?
ਨਾ, ਬਾਦਲ ਨਹੀਂ, ਉਹ ਮਜਬੀ ਸੀ ਇੱਥੇ ਸਾਡੇ।
ਅੱਛਾ।
ਹਾਂ, ਉਹ ਆਂਹਦਾ ਸੀ ਵੀ ਮੈਨੂੰ ਮੈਂਬਰੀ ਦੀ ਇੱਕ ਵਾਰੀ ਹੋਰ ਸੇਵਾ ਦਿਓ, ਮੈਂ ਸੇਵਾ ਕਰਾਂ।
ਆ ਪੁੱਛ ਲਓ, ਬੰਦੇ ਬਹੁਤ ਬੈਠੇ ਆ ਅਸੀਂ।
ਕੋਈ ਬਾਪੂ, ਕੀ ਹਾਲ ਹੈ? ਠੀਕ ਠਾਕ ਹੋ?
ਮੁੱਢੀਆਂ ਸਾਰੇ ਤੁਸੀਂ ਬਿਨਾਂ ਮੁੱਢ ਤੋਂ ਹੋ। ਉਦੋਂ ਤਾਂ ਫਲਾਨੇ ਨੂੰ ਅੜ ਕੇ ਖੜ ਜਾਂਦੇ ਹੋ, ਅਸੀਂ ਤਾਂ ਫਲਾਨੇ ਪਾਸੇ ਪਾਵਾਂਗੇ, ਉਦੋਂ ਮੁੱਢ ਨੂੰ ਪੁੱਛਦੇ ਨਹੀਂ ਹੋ।
ਕੀ ਲੱਗਦਾ ਬਾਪੂ ਐਤਕੀ ਮਾਹੌਲ?
ਬਾਈ ਜੀ, ਕੋਈ ਮਾਹੌਲ ਲੱਗੀ ਜੇ ਕੁਛ ਹੋਈ ਜਾਵੇ, ਅਸੀਂ ਤਾਂ ਵੋਟ ਆਪਾਂ ਤਾਂ ਆਪਦੀ ਪਾਵਾਂਗੇ ਜੀਤਵਿੰਦਰ ਨੂੰ।
ਅੱਛਾ।
ਹਾਂ, ਉਦੋਂ ਕੰਮ ਲਏ ਨਾ ਉਹਨੇ, ਕੰਮ ਦਿੱਤੇ ਨਾ।
ਅੱਛਾ।
ਪਾਣੀ ਦਾ ਸਾਡੇ ਵਾਟਰ ਬਾਕਸ ਦਾ ਇਹਦਾ ਮੋਘੇ ਦਾ ਕੀਤਾ ਹੈ। ਹੋਰ ਸਾਡੇ ਬਥੇਰੇ ਕੰਮ ਕਰੇ ਨੇ, ਮੋਟਰਾਂ ਸਾਨੂੰ ਉਹਨੇ ਦਿੱਤੀਆਂ, 10 ਮਣ ਦਾਣੇ ਹੋਣ ਲਾਏ ਨੇ। ਭਾਵੇਂ ਉਹ ਅਕਾਲੀਆਂ ਜਾਵੇ ਚਾਹੇ ਉਹ ਕਾਂਗਰਸ ਜਾਵੇ, ਅਸੀਂ ਤਾਂ ਉਸ ਬੰਦੇ ਦੇ ਮਗਰ ਖੜੇ ਹਾਂ, ਉਸੇ ਨੂੰ ਹੀ ਪਾਵਾਂਗੇ, ਜਿੱਤੇ ਹਰੇ ਉਹਦੀ ਕਿਸਮਤ।
ਉਹ ਕੀ ਲੱਗਦਾ ਵੀ ਟੱਕਰ ਕਿਹਦੀ ਕਿਹਦੀ ਐਤਕੀ?
ਵੀ ਕੋਈ ਟੱਕਰ ਦਾ ਤਾਂ ਕੀ ਕਹਿ ਸਕਦੇ, ਇਹ ਤਾਂ ਪਬਲਿਕ ਦੇ ਸਾਰੇ ਆ ਵੀ ਦੋ ਹੀ ਨੇ ਟੱਕਰ ਦੇ ਵਿੱਚ ਤਾਂ ਆਉਣ ਵਾਲੇ ਤਾਂ ਜੀਤ ਮਹਿੰਦਰਾ ਤੇ ਜਾਂ ਬੀਬਾ ਬਸ।
ਤੇ ਆਮ ਆਦਮੀ ਪਾਰਟੀ?
ਨਹੀਂ, ਆਮ ਆਦਮੀ ਪਾਰਟੀ ਦਾ ਤਾਂ ਸਾਡੇ ਤਾਂ ਨਹੀਂ ਕੋਈ ਉਹ ਹੈ, ਹੋਰ ਕਿਤੇ ਕੁਛ ਹੋ।
ਕਾਹ ਤੋਂ?
ਨਹੀਂ, ਕੋਈ ਕੰਮ ਹੀ ਨਹੀਂ ਹੋਏ ਹੈ। ਲੋਕਾਂ ਨਾਲ ਵਾਅਦੇ ਕੀਤੇ ਸੀ, ਕਿਹੜੀ ਗੱਲ ਤੇ ਆਏ ਨੇ ਪੂਰੇ?
ਉਹ ਕਹਿੰਦੇ ਬਿਜਲੀ
ਸਾਡੇ ਤਾਂ ਬਲਜਿੰਦਰ ਕੌਰ ਇੱਥੇ ਆਈ ਨਹੀਂ, ਪਿੰਡ 'ਚ ਹੀ ਨਹੀਂ ਆਈ ਹੈ।
ਅੱਛਾ।
ਹਾਂ, ਸਾਡੇ ਕਿਸੇ ਆ ਹੁਣ ਵੋਟਾਂ ਵਾਲੇ ਨੇ ਕੱਲ ਆਈ ਹੈ ਤੇ ਉਦੋਂ ਪਹਿਲਾਂ ਜਿੱਦੇ ਦੀ ਜਿੱਤ ਕੇ ਗਏ 2 ਸਾਲਾਂ 'ਚ ਆ ਕੇ ਕਿਤੇ ਕਿਤੇ ਨਹੀਂ ਖੜੀ ਹੈ। ਆ ਹੁਣ ਵੀ ਇਹ ਦੋ ਮੁੰਡਿਆਂ ਨੇ ਹਿੰਮਤ ਜੀ ਕਰਕੇ ਪੈਪਾਂ ਪੂਪਾਂ ਪਵਾਤੀਆਂ, ਨਹੀਂ ਪਹਿਲਾਂ ਕੋਈ ਕੰਮ ਨਹੀਂ ਹੋਇਆ ਸਾਡੇ।
ਅੱਛਾ।
ਹਾਂ।
ਪਿੰਡ ਦੇ ਵਿੱਚ ਕਹਿੰਦੇ ਕੰਮ ਕੁੰਮ ਤਾਂ ਸਰਕਾਰ ਕਹਿੰਦੀ ਫੱਟੇ ਚੱਕੀ ਜਾਂਦੇ ਅਸੀਂ, ਇੰਨੇ ਕੰਮ ਕਰਾਈ ਜਾਂਦੇ ਆ।
ਕਹਿਣਾ ਤਾਂ ਸਾਰਾ ਕੁਝ ਹੀ ਆ, ਕਹਿ ਤਾਂ ਉਹਨਾਂ ਨੇ ਸੀ ਵੀ ਹਜ਼ਾਰ ਹਜ਼ਾਰ ਰੁਪਇਆ ਬੁੜੀਆਂ ਨੂੰ ਦੇ ਦਾਂਗੇ, ਬੁੜੀਆਂ ਨੇ ਹਜ਼ਾਰ ਹਜ਼ਾਰ ਰੁਪਏ ਢੂਹੀ ਮਰਵਾਈ ਹੈ, ਹੋਰ ਵੋਟਾਂ ਕਿਵੇਂ ਗਈਆਂ ਉਹਨਾਂ ਨੂੰ? ਉਹ ਦੇਤੇ 1000 ਰੁਪਇਆ। ਵਾਅਦਾ ਕਰਨਾ ਤਾਂ ਕਰਤਾ ਹਰੇਕ ਜਾਂਦਾ, ਪਰ ਉੱਤਰਦਾ ਨਹੀਂ ਪੂਰੇ ਤੇ ਕੋਈ।
ਬਾਬੂ, ਕੀ ਲੱਗਦਾ ਕਿ ਹੁਣ ਦੀ ਰਾਜਨੀਤੀ 'ਚ ਫਰਕ ਜਿਹਾ ਪੈ ਗਿਆ ਕਿ ਲੀਡਰਾਂ ਦਾ ਕੋਈ ਪਤਾ ਹੀ ਨਹੀਂ ਲੱਗਦਾ ਕਿੱਧਰ ਕਿੱਧਰ ਵਗ ਗਿਆ ਕੋਈ, ਕਿੱਧਰੋਂ ਕਿੱਧਰ ਵਗ ਗਿਆ?
ਬਾਈ ਜੀ, ਉਹ ਤਾਂ ਫਿਰ ਹੁਣ ਤੁਹਾਨੂੰ ਪਤਾ ਹੀ ਹੈ, ਲੀਡਰ ਤਾਂ ਜਿਵੇਂ ਕੋਈ ਚੱਲੀ ਜਾਂਦਾ ਉਵੇਂ ਜਿਵੇਂ ਚਲਾ ਲੈਂਦਾ ਅਗਲਾ ਢਾਂਚਾ। ਜਦੋਂ ਇੱਕ ਪਾਸੇ ਅਗਲੇ ਨੂੰ ਜਵਾਬ ਮਿਲਦਾ, ਦੂਜੇ ਪਾਸੇ ਛਾਲ ਮਾਰ ਜਾਂਦਾ, ਦੂਜੇ ਪਾਸੇ ਦੂਜੇ ਪਾਸੇ ਮਾਰ ਜਾਂਦਾ। ਇਹ ਤਾਂ ਫਿਰ ਹੁਣ ਤਾਂ ਚੱਲੀ ਸਾਰੇ ਹੀ ਚੱਲੀ ਜਾਂਦਾ, ਕੋਈ ਇੱਕ ਤਾਂ ਨਹੀਂ ਹੈ ਇਕੱਲਾ ਵੀ ਇੱਕ ਬੰਦਾ ਹੱਲੇ।
ਅੱਛਾ। ਅਕਾਲੀ ਦਲ ਨੂੰ ਕਿਵੇਂ ਵੇਖਦੇ ਹੋ?
ਇਹ ਸਾਰੇ ਹੀ ਅਕਾਲੀ ਦਲ ਚੋਂ ਆਏ ਨੇ।
ਅੱਛਾ।
ਜਿੰਨੇ ਖੜੇ ਹੋਏ ਨੇ ਸਾਰੇ ਹੀ ਅਕਾਲੀ ਦਲ ਦੇ ਨੇ। ਦੱਸੋ ਮੈਨੂੰ ਕਿਹੜਾ ਕਾਂਗਰਸ ਵਾਲਾ ਹੈ? ਖੁੱਡੀਆਂ ਉਹ ਵੀ ਅਕਾਲੀਆਂ ਚੋਂ ਗਿਆ ਤੇ ਹਰਸਿਮਰਤ ਅਕਾਲੀਆਂ ਦੀ ਹੈਗੀ, ਜੀਤ ਮਹਿੰਦਰ ਵੀ ਅਕਾਲੀਆਂ ਚੋਂ ਗਿਆ ਤੇ ਮਲੂਕੇ ਦੀ ਨੂੰਹ ਵੀ ਅਕਾਲੀਆਂ ਚੋਂ ਗਈ ਹੈ। ਸਾਨੂੰ ਤਾਂ ਕੋਈ ਦਿਸਿਆ ਨਹੀਂ ਦੂਜਾ।
lakhasidhana ਦਾ ਕੀ ਹੈਗਾ ਕੋਈ ਪਿੰਡ 'ਚ?
ਨਹੀਂ ਜੀ, ਲੱਖੇ ਸਿਧਾਣੇ ਦਾ ਸਾਡੇ ਕੋਈ ਚੱਕਰ ਨਹੀਂ।
ਅੱਛਾ।
ਉਹ ਠੀਕ ਆ, ਮੰਡੀਰ ਮੁੰਡੇ ਮੰਡੇ ਕੋਈ ਜਾਣ ਪਛਾਣ ਹੋਵੇ, ਪਰ ਸਾਡੇ ਏਰੀਏ 'ਚ ਉਹਦੀ ਜਾਣ ਪਛਾਣ ਹੈ ਨਹੀਂ ਕੋਈ।
ਅੱਛਾ।
ਨਸ਼ਾ ਨੁਸ਼ਾ ਬੰਦ ਹੋਇਆ ਪਿੰਡ 'ਚ?
ਨਾ ਜੀ, ਕੁਝ ਨਹੀਂ ਹੋਇਆ।
ਅੱਛਾ।
ਨਾ।
ਜਿਵੇਂ ਸਰਕਾਰ ਕਹਿੰਦੀ ਨਸ਼ਾ ਬੰਦ ਕਰਤਾ।
ਉਦੋਂ ਵੱਧ ਚੱਲਿਆ।
ਅੱਛਾ, ਪਰ ਉਹ ਤਾਂ ਨਾਲ ਇਹ ਵੀ ਕਹਿੰਦੇ ਵੀ ਪਿਛਲੀਆਂ ਸਰਕਾਰਾਂ ਨੇ ਲੈ ਕੇ ਆਂਦਾ ਸੀ ਤਾਂ ਲੈ ਕੇ ਨਹੀਂ ਆਏ।
ਬਈ ਜੀ, ਕਹੂ ਦਾ ਦੂਜੇ ਸਿਰ ਠੂਣਾ ਬੰਨਣਾ ਹਰੇਕ ਬੰਦੇ ਨੇ, ਕਹੀ ਤਾਂ ਜਾਵੇ, ਕੋਈ ਕਹੀ ਜਾਵੇ। ਤੇ ਜਦੋਂ ਇਹਨਾਂ ਨੇ ਕਿਹਾ ਸੀ ਵੀ ਅਸੀਂ 2 ਹਫ਼ਤਿਆਂ 'ਚ ਬੰਦ ਕਰ ਦਿਆਂਗੇ, ਉਦੋਂ ਕਿਹੜਾ ਇਹਨਾਂ ਨੂੰ ਐ ਕਿਹਾ ਸੀ ਵੀ ਤੁਸੀਂ ਬੰਦ ਕਰ ਦਿਓ ਕਿਸੇ ਨੇ? ਆਪ ਹੀ ਇਹਨਾਂ ਨੇ ਕਿਹਾ ਵੀ ਅਸੀਂ ਬੰਦ ਕਰਾਂਗੇ, ਹੁਣ ਬੰਦ ਹੋਇਆ ਨਾ।
ਇਹ ਤਾਂ ਕਹਿੰਦੇ ਵੀ ਕੈਪਟਨ ਨੇ ਵੀ ਕਿਹਾ ਸੀ ਵੀ।
ਤੇ ਲਿਆਂਦਾ ਵੀ ਸਰਕਾਰਾਂ ਨੇ ਹੈ, ਹੋਰ ਕੋਈ ਬਾਹਰੋਂ ਤਾਂ ਨਹੀਂ ਆਇਆ।
ਕਿਹਨੇ ਲਿਆਂਦਾ ਬਾਪੂ?
ਕੀ ਪਤਾ ਹੁਣ ਐ ਤਾਂ ਵੀ ਕਿਹਨੇ ਲਿਆਂਦਾ, ਇਹ ਤਾਂ ਚੱਲੀ ਜਾਂਦਾ ਹੈ। ਸਰਕਾਰਾਂ ਤੋਂ ਬਿਨਾਂ, ਹੱਥ ਤੋਂ ਬਿਨਾਂ ਵਿਕਦੀ ਨਹੀਂ ਹੈ। ਇੱਕ ਦਿਨ ਕੋਈ ਬਲੈਕ ਕਰਕੇ ਦਿਖਾਵੇ ਬਗੈਰ ਸਰਕਾਰ ਦੇ ਹੱਥੇ ਤੋਂ।